ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਸੋਸ਼ਲ ਮੀਡੀਆ ਪਲੇਟਫਾਰਮ ਨਾਲ ਜੁੜੇ ਹੋ ਤੁਸੀਂ ਔਰ ਅੱਜ ਅਸੀਂ ਜਿਹੜੇ ਭੜਕਦੇ ਮੁੱਦੇ ਨੇ ਜੋ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਚੱਲ ਰਹੇ ਨੇ ਅੱਜ ਕੱਲ੍ਹ, ਬਹੁਤ ਤੇਜ਼ੀ ਨਾਲ ਪ੍ਰਭਾਵਿਤ ਹੈ ਪੰਜਾਬ, ਗੋਲੀਬਾਰੀ ਦੀਆਂ ਘਟਨਾਵਾਂ ਜਿਹੜੀਆਂ ਤੁਸੀਂ ਅਕਸਰ ਸੁਣਦੇ ਹੋ, ਦੇਖਦੇ ਹੋ, ਅਤੇ ਉਸ ਦੇ ਸੰਬੰਧ ਦੇ ਵਿੱਚ ਆਪਾਂ ਅੱਜ ਵੀਰ ਸਤਿੰਦਰ ਬਾਕਸਰ ਹੋਰਾਂ ਨਾਲ ਗੱਲਬਾਤ ਕਰਨੀ ਹੈ। ਜਿਵੇਂ ਕਿ ਨਸ਼ੇ ਦਾ ਮੁੱਦਾ ਜਿਹੜਾ ਚੱਲ ਰਿਹਾ ਹੈ ਔਰ ਗੈਂਗਸਟਰਵਾਦ ਦਾ। ਸਭ ਤੋਂ ਪਹਿਲਾਂ ਬਾਈ ਹੋਰਾਂ ਦਾ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਕਰਾਂਗੇ ਸਵਾਲ ਉਹਨਾਂ ਨੂੰ। ਸਤਿ ਸ਼੍ਰੀ ਅਕਾਲ ਬਾਈ, ਸਵਾਗਤ।
ਸਤਿ ਸ਼੍ਰੀ ਅਕਾਲ ਵੀਰੇ, ਹੋ ਠੀਕ ਹੋ ਜੀ?
ਹਾਂਜੀ ਵਧੀਆ ਬਾਈ। ਅਤੇ ਇੱਕ ਬਾਈ ਆਪਾਂ ਕਰਦੇ ਹਾਂ ਗੱਲ ਜਿਹੜੀ ਇਹ ਗੈਂਗਸਟਰਵਾਦ ਦੀ, ਜਿਵੇਂ ਸ਼ੁਰੂਆਤ ਦੇ ਵਿੱਚ ਕੀਤੀ ਗੱਲ ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ ਇਹ ਵੀ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਆ ਜਿਹੜੇ ਇਸ ਵੱਲ ਸ਼ੌਂਕੀਆ ਤੌਰ 'ਤੇ, ਮੈਂ ਕਹੂੰਗਾ ਸ਼ੌਂਕੀਆ ਤੌਰ 'ਤੇ ਜਾ ਰਹੇ ਨੇ,
ਧੰਨਵਾਦ ਵੀਰੇ ਤੁਹਾਡਾ। ਜੀ। ਹੂੰ। ਹੂੰ। ਜੀ।
ਤੁਸੀਂ ਮਾੜਾ ਜਿਹਾ ਸਾਨੂੰ ਇਹਦੇ ਬਾਰੇ ਦੱਸੋ, ਚਾਨਣਾ ਪਾਓ ਵੀ ਕਿਵੇਂ ਇਹ ਇਸ ਦਲਦਲ ਦੇ ਵਿੱਚ ਫਸਦੇ ਨੇ ਨੌਜਵਾਨ।
ਹੂੰ। ਦੇਖੋ, ਜੇ ਆਪਾਂ ਪੁਰਾਣੇ ਸਮਿਆਂ ਦੀ ਗੱਲ ਕਰੀਏ ਹੈ ਨਾ, ਜਿਵੇਂ ਫਿਲਮਾਂ ਦੇ ਵਿੱਚ ਹੁੰਦੀਆਂ ਨੇ ਚੀਜ਼ਾਂ, ਉਹ ਫਿਲਮਾਂ ਦੇ ਵਿੱਚ ਹੀ ਸੋਹਣੀਆਂ ਲੱਗਦੀਆਂ ਨੇ।
ਹੂੰ
ਜੇ ਆਪਾਂ ਜਿਹੜੇ ਗੈਂਗਸਟਰ ਹੋਏ ਨੇ, ਗੈਂਗਸਟਰ ਦਾ ਇੱਕ ਧੱਬਾ ਲੱਗ ਜਾਂਦਾ ਨੌਜਵਾਨਾਂ 'ਤੇ ਹੈ ਨਾ।
ਹੂੰ
ਜੇ ਥੋੜ੍ਹੀ ਪਿੱਛੇ ਦੀ ਗੱਲਬਾਤ ਕਰੀਏ, ਸੁੱਖਾ ਕਾਹਲੋਂ, ਵਿੱਕੀ ਗੌਂਡਰ, ਕਾਲਾ ਧਨੌਲਾ, ਕਿੰਨੇ ਨੌਜਵਾਨ ਸੀਗੇ, ਜੈਪਾਲ ਭੁੱਲਰ, ਜਿਨ੍ਹਾਂ ਦੇ ਇਨਕਾਊਂਟਰ ਹੋ ਗਏ ਨੇ ਹੈ ਨਾ।
ਹੂੰ ਹੂੰ
ਇਨਕਾਊਂਟਰ ਹੋਣ ਦੀ ਨੌਬਤ ਕਿਉਂ ਆਈ ਆ? ਕਿਉਂਕਿ ਆਪਾਂ ਕਹਿ ਸਕਦੇ ਹਾਂ ਵੀ ਇਹ ਚੀਜ਼ਾਂ ਦੇ ਵਿੱਚ ਉਹਨਾਂ ਨੇ ਪੈਰ ਰੱਖਿਆ। ਇੱਕ ਦਲਦਲ ਆ, ਜਿੰਨਾ ਇਹ ਚੀਜ਼ਾਂ ਮਤਲਬ ਦੂਰੋਂ ਸੋਹਣੀਆਂ ਲੱਗਦੀਆਂ ਨੇ ਵੀ ਹੱਥਾਂ ਦੇ ਵਿੱਚ ਹੱਥਕੜੀਆਂ ਲੱਗੀਆਂ ਹੋਣੀਆਂ,
ਹੂੰ
ਪੁਲਿਸ ਦੇ ਕਾਫਲੇ ਪਿੱਛੇ ਹੋਣੇ ਹੈ ਨਾ, ਉਹ ਚੀਜ਼ਾਂ ਉਨੀ ਮਤਲਬ ਬੁਰੀਆਂ ਹੁੰਦੀਆਂ ਨੇ।
ਹੂੰ
ਅਸੀਂ ਅਕਸਰ ਦੇਖਿਆ ਜੇਲ੍ਹ ਦੇ ਵਿੱਚ ਵੀ ਜਿਹੜੇ ਨੌਜਵਾਨ ਨੇ ਉਹ ਮੈਂਟਲੀ ਤੌਰ 'ਤੇ ਅਪਸੈਟ ਹੋ ਜਾਂਦੇ ਨੇ ਹੈ ਨਾ।
ਹੂੰ ਹੂੰ
ਜੇ ਅੱਜ ਕੱਲ੍ਹ ਦੇ ਦੌਰ ਦੀ ਗੱਲਬਾਤ ਕਰੀਏ ਆਪਾਂ, ਬਹੁਤ ਸਾਰੇ ਨੌਜਵਾਨ ਇਹ ਚੀਜ਼ਾਂ ਦਾ ਸ਼ੌਂਕ ਰੱਖਦੇ ਨੇ ਵੀ ਅਸੀਂ ਮਤਲਬ ਇਹ ਚੀਜ਼ਾਂ ਕਰੀਏ ਜਾਂ ਉਵੇਂ ਦੇ ਬਣੀਏ, ਇਹਨਾਂ ਨੂੰ ਆਪਣਾ ਆਈਡੀਅਲ ਮੰਨਦੇ ਨੇ।
ਹੂੰ ਹੂੰ
ਪਰ ਉਹਨਾਂ ਨੂੰ ਆਪਾਂ ਤਾਂ ਸੇਧ ਇਹੀ ਦੇਣਾ ਚਾਹੁੰਦੇ ਹਾਂ ਵੀ ਇਹ ਚੀਜ਼ਾਂ ਦੇ ਵਿੱਚ ਕੁਛ ਨਹੀਂ ਰੱਖਿਆ ਹੈਗਾ ਹੈ ਨਾ। ਇਹ ਚੀਜ਼ਾਂ ਦੂਰੋਂ ਦੂਰੋਂ ਸੋਹਣੀਆਂ ਲੱਗਦੀਆਂ ਨੇ। ਚੰਗੀ ਸਟੱਡੀ ਕਰੋ, ਚੰਗੀ ਪੜ੍ਹਾਈ ਕਰੋ। ਜੇਕਰ ਇਹ ਚੀਜ਼ਾਂ ਦੇ ਵਿੱਚ ਉਲਝੋਗੇ ਤਾਂ ਫਿਰ ਤੁਸੀਂ ਇਹਦਾ ਜਿਹੜਾ ਹਸ਼ਰ ਆ ਦੇਖਿਆ ਹੈਗਾ ਹੈ ਨਾ, ਕਿੰਨੇ ਮਤਲਬ ਜਿਹੜੇ ਮਾਵਾਂ ਦੇ ਪੁੱਤ ਇਹ ਚੀਜ਼ਾਂ ਦੀ ਭੇਟ ਚੜ੍ਹੇ ਨੇ।
ਬਿਲਕੁਲ।
ਫਿਰ ਪ੍ਰਸ਼ਾਸਨ ਨੂੰ ਵੀ ਆਪਣੀ ਕਾਰਵਾਈ ਕਰਨੀ ਪੈਂਦੀ ਹੈ ਇਹ ਚੀਜ਼ਾਂ ਨਾਲ ਅੱਕ ਕੇ।
ਹੂੰ ਹੂੰ
ਇਹ ਚੀਜ਼ਾਂ ਦੂਰੋਂ ਦੂਰੋਂ ਸੋਹਣੀਆਂ ਲੱਗਦੀਆਂ ਨੇ, ਜੇਲ੍ਹਾਂ ਭਰੀਆਂ ਪਈਆਂ ਨੇ, ਆਪਸੀ ਲੜਾਈਆਂ ਝਗੜੇ, ਰੰਜਿਸ਼ਾਂ, ਮਾਫੀ ਨਾ ਮੰਗਣੀ ਹੈ ਨਾ, ਮਤਲਬ ਬਹੁਤ ਜਿਹੜੇ ਪੰਜਾਬ ਦੇ ਨੌਜਵਾਨ ਨੇ ਇਸ ਦਲਦਲ ਦੇ ਵਿੱਚ ਫਸ ਰਹੇ ਨੇ ਅਤੇ ਲਗਾਤਾਰ ਫਸਦੇ ਜਾ ਰਹੇ ਨੇ, ਜੇਲ੍ਹਾਂ ਭਰੀਆਂ ਭਰੀਆਂ ਹੋਈਆਂ ਨੇ।
ਹੂੰ
ਅਤੇ ਜਿਹੜੇ ਇਹ ਚੀਜ਼ਾਂ ਦੇ ਵਿੱਚ ਪੈ ਜਾਂਦੇ ਨੇ ਨੌਜਵਾਨ, ਫਿਰ ਉਹ ਤੋਂ ਬਾਅਦ ਨਸ਼ੇ ਲੱਗ ਜਾਂਦੇ ਨੇ ਕਰਨ, ਕਿਉਂਕਿ ਜਾਂ ਫਿਰ ਪੀਓ ਹੋ ਜਾਂਦੇ ਨੇ, ਨਸ਼ੇ ਦੇ ਐਡਿਕਟਡ ਹੋ ਜਾਂਦੇ ਨੇ, ਘਰ ਤੋਂ ਬਾਹਰ ਰਹਿਣ ਲੱਗ ਜਾਂਦੇ ਨੇ।
ਹੂੰ
ਜਦੋਂ ਇੱਕ ਅੱਧਾ ਪਰਚਾ ਹੋ ਜਾਂਦਾ, ਫਿਰ ਘਰ ਤੋਂ ਬਾਹਰ ਰਹਿਣਾ ਪੈਂਦਾ, ਫਿਰ ਬੰਦਾ ਹੌਲੀ ਹੌਲੀ।
ਹੂੰ। ਇਹਦੀ ਬਾਈ ਜੀ ਸ਼ੁਰੂਆਤ ਤੁਸੀਂ ਕਿੱਥੋਂ ਮੰਨਦੇ ਹੋ ਵੀ ਜਿਹੜਾ ਇਸ ਲਾਈਨ ਵੱਲ ਤੁਰਨਾ, ਗੈਂਗਸਟਰਵਾਦ ਦਾ ਜਿਹੜਾ ਰੱਖਣਾ ਸ਼ੌਂਕ, ਇਹਦਾ ਸ਼ੁਰੂਆਤ ਕਿੱਥੋਂ ਹੁੰਦੀ ਹੈ?
ਹੂੰ। ਸ਼ੁਰੂਆਤ ਤਾਂ ਮਾੜੀਆਂ ਮੋਟੀਆਂ ਲੜਾਈਆਂ ਤੋਂ ਹੀ ਹੁੰਦੀ ਹੈ ਵੀਰੇ।
ਹੂੰ
ਜਿਵੇਂ ਉਹ ਤੋਂ ਬਾਅਦ ਬੰਦਾ ਭਗੌੜਾ ਹੋ ਜਾਂਦਾ, ਉਹ ਤੋਂ ਬਾਅਦ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦੇਈ ਜਾਂਦੇ ਨੇ ਕਈ, ਆਪਾਂ ਅਕਸਰ ਦੇਖਿਆ।
ਹੂੰ
ਉਹ ਤੋਂ ਬਾਅਦ ਸ਼ੁਰੂਆਤ ਹੋ ਜਾਂਦੀ ਹੈ, ਮਤਲਬ ਬੰਦਾ ਪੇਸ਼ ਹੋਣ ਦੀ ਬਜਾਏ ਇਹ ਚੀਜ਼ਾਂ ਨੂੰ ਜ਼ਿਆਦਾ ਕਰਨ ਲੱਗ ਜਾਂਦਾ ਵੀ ਪੁਲਿਸ ਨੂੰ ਅਸੀਂ ਪੇਸ਼ ਨਹੀਂ ਹੋਣਾ ਹੈਗਾ, ਪਤਾ ਨਹੀਂ ਮਤਲਬ ਕੀ ਸਹਿਮ ਦਾ ਮਾਹੌਲ ਹੈ ਇਹ ਚੀਜ਼ਾਂ ਨੂੰ ਲੈ ਕੇ, ਹੈ ਨਾ।
ਹੂੰ
ਫਿਰ ਜਦੋਂ ਸ਼ੁਰੂਆਤ ਹੋ ਜਾਂਦੀ ਹੈ ਕਿਸੇ ਘਰੇਲੂ ਲੜਾਈ ਤੋਂ ਜਾਂ ਕਿਸੇ ਮਤਲਬ ਇੱਦਾਂ ਦੀ ਚੀਜ਼ ਤੋਂ, ਉਹ ਤੋਂ ਬਾਅਦ ਜਿਹੜਾ ਨੌਜਵਾਨ ਆ ਜਿਵੇਂ ਪੀਓ ਹੋ ਜਾਂਦੇ ਨੇ, ਭਗੌੜੇ ਹੋ ਜਾਂਦੇ ਨੇ, ਉਹ ਤੋਂ ਬਾਅਦ ਹੋਰ ਕਈ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਕਿਉਂਕਿ ਉਦੋਂ ਉਹਨਾਂ ਨੂੰ ਪਤਾ ਨਹੀਂ ਹੁੰਦਾ, ਕਸਟਡੀ ਦੇ ਵਿੱਚ ਗਏ ਨਹੀਂ ਹੁੰਦੇ ਹੈਗੇ।
ਹੂੰ ਹੂੰ
ਜਿਹੜੇ ਬੰਦੇ ਜੇਲ੍ਹਾਂ 'ਚ ਚੱਲ ਜਾਂਦੇ ਨੇ, ਜਾਂ ਤਾਂ ਉਹ ਬੰਦੇ ਬਿਲਕੁਲ ਹੀ ਸੁਧਰ ਜਾਂਦੇ ਨੇ, ਉਹਨਾਂ ਨੂੰ ਐਵੇਂ ਹੋ ਜਾਂਦਾ ਵੀ ਅਸੀਂ ਇੱਕ ਵਾਰ ਜੇਲ੍ਹਾਂ ਦੇ ਵਿੱਚ ਚੱਲ ਗਏ ਵੀ ਹੁਣ ਅਸੀਂ ਸੁਧਰ ਜਾਂਗੇ।
ਹੂੰ ਹੂੰ।
ਕਈ ਇੱਦਾਂ ਦੇ ਹੁੰਦੇ ਨੇ, ਜ਼ਿਆਦਾਤਰ ਇੱਦਾਂ ਦੇ ਹੀ ਹੁੰਦੇ ਨੇ, ਅਸੀਂ ਦੇਖਿਆ ਹੈਗਾ ਵੀ ਜਿਹੜੇ ਜੇਲ੍ਹਾਂ ਤੋਂ ਬਾਹਰ ਆ ਕੇ ਵੀ ਇੱਦਾਂ ਦੀਆਂ ਜਿਹੜੀ ਵਾਰਦਾਤਾਂ ਨੇ ਉਹਨਾਂ ਨੂੰ ਅੰਜਾਮ ਦਿੰਦੇ ਨੇਗੇ।
ਜਿਵੇਂ ਬਾਈ ਤੁਸੀਂ ਤੁਹਾਡੇ 'ਤੇ ਕੋਈ ਪੈ ਗਈ ਸੀ, ਚਲੋ ਕਿਸੇ ਵੀ ਤਰ੍ਹਾਂ ਤੁਸੀਂ ਰਹਿ ਕੇ ਆਏ ਹੋ ਜੇਲ੍ਹ ਦੇ ਵਿੱਚ, ਅਤੇ ਇਹ ਇੱਕ ਜਿਹੜਾ ਹੁੰਦਾ ਹੈ ਸ਼ੌਂਕ, ਸ਼ੌਂਕ ਦੀ ਆਪਾਂ ਗੱਲ ਕੀਤੀ ਵੀ ਇਹ ਚੀਜ਼ਾਂ ਦਾ ਸ਼ੌਂਕ ਜਿਹੜਾ ਰੱਖਦੇ ਨੇ, ਜਿਵੇਂ ਫੋਟੋਆਂ ਪਾ ਲਈਆਂ ਹੱਥਕੜੀ ਲੱਗੀ ਦੇ ਵਿੱਚ ਵੀਡੀਓ ਬਣਾ ਲਈ, ਪਰ ਤੁਸੀਂ ਤਾਂ ਹੰਢਾਈ ਹੈ ਇਹ ਚੀਜ਼, ਤੁਹਾਡੇ 'ਤੇ ਜਿਵੇਂ ਵੀ ਪਿਆ ਗਲਤ ਤਰੀਕੇ ਨਾਲ ਅਸੀਂ ਜਾਣਦੇ ਹਾਂ, ਸਾਨੂੰ ਪਤਾ ਹੈ।
ਹੂੰ। ਜੀ। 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 ਹੂੰ। ਹੂੰ। ਜੀ। ਹੂੰ। ਜੀ। ਜੀ।
ਅਤੇ ਉਹਦੇ ਬਾਰੇ ਤੁਸੀਂ ਦੱਸੋ ਵੀ ਇਹ ਗੱਲਾਂ ਬਾਤਾਂ ਕਿਵੇਂ ਨੇ, ਵੀ ਜਿਹੜੇ ਸ਼ੌਂਕ ਰੱਖਦੇ ਨੇ, ਜੇਲ੍ਹਾਂ ਵਗੈਰਾ ਦਾ ਹਾਲ ਕੀ ਆ ਅਸਲ ਦੇ ਵਿੱਚ ਅੰਦਰੋਂ?
ਹੂੰ। ਨਹੀਂ, ਜੇਲ੍ਹਾਂ ਦਾ ਹਾਲ ਠੀਕ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਵਧੀਆ ਸੁੱਖ ਸਹੂਲਤ ਹੁੰਦੀ ਹੈ ਸਾਰੀ।
ਹੂੰ
ਪ੍ਰਸ਼ਾਸਨ ਆਪਣੀਆਂ ਜਿਹੜੀਆਂ ਸਹੀ ਤਰੀਕੇ ਨਾਲ ਕਰ ਰਹੇ ਨੇ। ਉਦੋਂ ਜਦੋਂ ਸਾਡਾ ਸਿਸਟਮ ਹੋਇਆ ਸੀ, ਉਦੋਂ ਤਾਂ ਕੋਈ ਐਵੇਂ ਦੀ ਗੱਲਬਾਤ ਨਹੀਂ ਸੀ, ਕਿਸੇ ਨੇ ਕੋਈ ਧੱਕਾ ਨਹੀਂ ਕੀਤਾ, ਵਧੀਆ ਸਾਰਿਆਂ ਨੇ ਸਾਡਾ ਸਾਥ ਦਿੱਤਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਤੀ।
ਹੂੰ।
ਪਰ ਜੇ ਆਪਾਂ ਕੁਛ ਗਲਤ ਕਰਾਂਗੇ ਤਾਂ ਫਿਰ ਉਹਦਾ ਤਾਂ ਅੰਜਾਮ ਆਪਾਂ ਨੂੰ ਭੁਗਤਣਾ ਪੈਂਦਾ।
ਬਿਲਕੁਲ।
ਜਾਂ ਤਾਂ ਕੋਈ ਐਵੇਂ ਗੱਲਬਾਤ ਹੋਵੇ ਵੀ ਸਾਨੂੰ ਘਰੇ ਬੈਠਿਆਂ ਨੂੰ ਜਾਂ ਮਤਲਬ ਕੁਛ ਇੱਦਾਂ ਦੀਆਂ ਗੱਲਾਂ ਬਾਤਾਂ ਹੋਈਆਂ, ਜੇ ਅਸੀਂ ਕੁਛ ਐਕਟੀਵਿਟੀ ਕੀਤੀ ਸੀ ਤਾਂ ਹੀ ਇਹ ਚੀਜ਼ਾਂ ਹੁੰਦੀਆਂ ਨੇਗੀਆਂ।
ਹੂੰ।
ਜਿਹੜੇ ਹੋਰ ਵੀ ਨੌਜਵਾਨ ਨੇ, ਜੇ ਕੁਛ ਇਹਦੇ ਵਿੱਚ ਪੈਰ ਰੱਖਦੇ ਨੇਗੇ ਜਾਂ ਐਕਟੀਵਿਟੀ ਕਰਦੇ ਨੇ, ਕੋਈ ਗਤੀਵਿਧੀ ਕਰਦੇ ਨੇ, ਉਹਦੇ ਨਾਲ ਹੀ ਫਿਰ ਜਿਹੜਾ ਪ੍ਰਸ਼ਾਸਨ ਆ ਉਹ ਤਾਂ ਸ਼ਿਕੰਜਾ ਕੱਸਦਾ ਹੀ ਕੱਸਦਾ ਬਈ।
ਬਿਲਕੁਲ।
ਉਹ ਤੋਂ ਬਾਅਦ ਫਿਰ ਜਦੋਂ ਹੌਲੀ ਹੌਲੀ ਚੀਜ਼ਾਂ ਵੱਧਦੀਆਂ ਜਾਂਦੀਆਂ ਨੇ, ਅਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਥੋੜ੍ਹਾ ਮਤਲਬ ਸਮਝਾਇਆ ਜਾਵੇ ਇਹ ਚੀਜ਼ਾਂ ਨੂੰ, ਹੈ ਨਾ, ਇੱਕ ਦੋ ਵਾਰੀ ਜਿਹੜੀ ਵਾਰਨਿੰਗ ਦਿੱਤੀ ਜਾਵੇ।
ਹੂੰ
ਅਤੇ ਉਹਨੂੰ ਜੇਕਰ ਕੋਈ ਸੁਧਰਨਾ ਚਾਹੁੰਦਾ ਤਾਂ ਉਹਨੂੰ ਸੁਧਾਰਿਆ ਜਾਵੇ, ਜਿਹੜੇ ਨਹੀਂ ਸੁਧਰਨਾ ਚਾਹੁੰਦੇ ਚਲੋ ਤਾਂ ਕੀ ਕਰ ਸਕਦੇ ਆਂਗੇ ਆਪਾਂ।
ਹੂੰ।
ਫਿਰ ਜਿਹੜੇ ਜ਼ਿਆਦਾਤਰ ਨੇ ਜਿਹੜੇ ਵਿਗੜ ਕੇ ਹੀ ਆਉਂਦੇ ਨੇ ਜੇਲ੍ਹਾਂ ਤੋਂ ਬਾਹਰ, ਉਹ ਕਈ ਵਾਰੀ ਲੜਾਈ ਹੁੰਦੀ ਆ ਬੰਦਾ।
ਜਦੋਂ ਇਸ ਲਾਈਨ ਦੇ ਵਿੱਚ ਤੁਰ ਪਏ ਬਾਈ, ਆਪਣਾ ਛੋਟੀਆਂ-ਮੋਟੀਆਂ ਲੜਾਈਆਂ ਜਿਵੇਂ ਤੁਸੀਂ ਗੱਲ ਕੀਤੀ, ਉਸ ਤੋਂ ਬਾਅਦ ਬੰਦੇ ਦਾ ਮਨ ਖੁੱਲ੍ਹ ਜਾਂਦਾ ਜਿਵੇਂ ਤੁਸੀਂ ਦੱਸਿਆ, ਜਿਹੜਾ ਵੀ ਇਸ ਲਾਈਨ ਦੇ ਵਿੱਚ ਨੌਜਵਾਨ ਪੈਂਦਾ, ਔਰ ਇਹਦੇ ਨਤੀਜੇ ਕੀ ਨਿਕਲਦੇ ਨੇ ਫਿਰ ਬਾਅਦ?
ਹੂੰ। ਜੀ। ਹੂੰ। ਜੀ। ਹੂੰ। ਨਤੀਜੇ ਤਾਂ ਵੀਰੇ ਘਰ ਬਰਬਾਦ ਹੋ ਜਾਂਦੇ ਨੇ।
ਹੂੰ
ਹੁਣ ਜਿੱਤੇ ਕਿਸੇ 'ਤੇ ਕੋਈ ਨਸ਼ੇ ਵੇਚਣ ਦੇ ਪਰਚੇ ਨੇ, ਜੇ ਹੁਣ ਇਕੱਲੀ ਆਪਾਂ ਲੜਾਈਆਂ ਦੀ ਗੱਲ ਨਾ ਕਰੀਏ, ਹੁਣ ਜਿਵੇਂ ਸਕੰਜਾ ਕੱਸਿਆ ਹੋਇਆ ਪੰਜਾਬ ਸਰਕਾਰ ਨੇ, NDPS ਦੇ ਪਰਚੇ ਨੇ, ਕਿਸ ਤੋਂ ਕੋਈ ਕੁਆਂਟਿਟੀ ਵੱਧ ਫੜੀ ਗਈ, ਜਿਵੇਂ ਅਸੀਂ ਅਕਸਰ ਦੇਖਿਆ ਜੇਲ੍ਹ ਦੇ ਵਿੱਚ ਹੈ ਨਾ, ਉਹ ਬੈਠੇ ਰਹਿੰਦੇ ਨੇ, ਫਿਰ ਡਿਪਰੈਸ਼ਨ ਦੇ ਵਿੱਚ ਚੱਲ ਜਾਂਦੇ ਨੇ, ਘਰੇ ਗੱਲਬਾਤ ਕਰਦੇ ਨੇ, ਫਿਰ ਤਰਲੇ ਕਰਦੇ ਨੇ, ਮਿੰਨਤਾਂ ਕਰਦੇ ਨੇ।
ਹੂੰ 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 ਹੂੰ
ਫਿਰ ਜਿਹੜੇ ਨਸ਼ੇੜੀ ਹੁੰਦੇ ਨੇ ਹੈ ਨਾ, ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ, ਜਿਹੜੇ ਬਾਹਰ ਵੀ ਨਸ਼ਾ ਕਰਦੇ ਨੇ।
ਹੂੰ
ਜੇਲ੍ਹ ਦੇ ਵਿੱਚ ਜਿਹੜੀਆਂ ਉਹ ਪੁੱਛਦੇ ਨੇ ਤੁਸੀਂ ਨਸ਼ਾ ਕਰਦੇ ਹੋ ਜਾਂ ਨਹੀਂ ਕਰਦੇ ਹੈਗੇ।
ਹੂੰ
ਫਿਰ ਜਿਹੜੇ ਕਰਦੇ ਹੁੰਦੇ ਨੇ ਉਹਨਾਂ ਨੂੰ ਮੈਡੀਸਨ ਚਲਾਈ ਜਾਂਦੀ ਹੈ, ਜਿਹੜੇ ਨਸ਼ੇ ਦੇ ਐਡਿਕਟਡ ਹੁੰਦੇ ਨੇਗੇ, ਉਹਨਾਂ ਦਾ ਨਸ਼ਾ ਮਤਲਬ ਜਿਹੜਾ ਟਰੀਟਮੈਂਟ ਕੀਤਾ ਜਾਂਦਾ ਗਾ।
ਹੂੰ ਹੂੰ
ਫਿਰ ਜੇ ਆਪਾਂ ਪਿਛਲੇ ਉਹਨਾਂ ਦੇ ਪਰਿਵਾਰ ਦੀ ਗੱਲ ਕਰੀਏ, ਬੰਦੇ ਨੂੰ ਤਾਂ ਉੱਥੇ ਵਧੀਆ ਰੋਟੀ ਮਿਲ ਰਹੀ ਹੁੰਦੀ ਹੈ, ਸਾਰੀਆਂ ਸੁੱਖ ਸਹੂਲਤਾਵਾਂ ਮਿਲ ਰਹੀਆਂ ਹੁੰਦੀਆਂ ਨੇ, ਸਜ਼ਾ ਤਾਂ ਪਿੱਛੇ ਪਰਿਵਾਰ ਕੱਟ ਰਿਹਾ ਹੁੰਦਾ ਹੈ ਨਾ।
ਹੂੰ ਹੂੰ। ਬਿਲਕੁਲ। ਹੂੰ।
ਜਿਹਦੇ ਕੋਲ ਹੁਣ ਕੋਈ ਜ਼ਮੀਨ ਨਹੀਂ ਹੈਗੀ, ਕੋਈ ਗੱਡੀ ਨਹੀਂ ਹੈਗੀ, ਉਹ ਬੰਦਾ ਦੇਖ ਲਓ ਜ਼ਮਾਨਤ ਕਿਵੇਂ ਕਰਵਾਊਗਾ ਹੈ ਨਾ।
ਕਿਵੇਂ ਕਰਾਓ?
ਜਾਂ ਗੱਡੀ ਦੀ ਕੋਈ ਕਾਪੀ ਲੱਗਦੀ ਆ, ਉਹਦੀ ਵੈਲੂਏਸ਼ਨ ਪਾਉਣੀ ਪੈਂਦੀ ਆ, ਜਾਂ ਜ਼ਮੀਨ ਦੀ ਫਰਦ ਲੱਗਦੀ ਆ, ਦੋ ਗਵਾਹ ਚਾਹੀਦੇ ਨੇ, ਇੱਕ ਨੰਬਰਦਾਰ ਚਾਹੀਦਾ ਗਾ ਹੈ ਨਾ।
ਹੂੰ ਹੂੰ ਹੂੰ
ਜੇ ਕੋਈ ਮਾੜਾ ਕੰਮ ਕਰਕੇ ਗਿਆ ਹੋਇਆ, ਕਿਸੇ ਲਵੇ ਕੁਆਂਟਿਟੀ ਵੱਧ ਫੜੀ ਗਈ ਨਸ਼ੇ ਦੀ, ਕੋਈ NDPS ਦੀ ਗੋਲੀਆਂ ਵੱਧ ਫੜੀ ਗਈਆਂ, ਭੁੱਕੀ ਅਫੀਮ, ਤਾਂ ਫਿਰ ਉਹਦੀ ਕੋਈ ਜ਼ਮਾਨਤ ਵੀ ਨਹੀਂ ਦਿੰਦਾ ਹੈਗਾ।
ਹੂੰ ਹੂੰ। ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਪੰਜਾਬ ਸਰਕਾਰ ਨੇ ਹੁਣ ਪੂਰੀ ਸਖਤੀ ਕੀਤੀ ਹੋਈ ਹੈ?
ਹਾਂ, ਜਿਹੜਾ ਸਹੀ ਸਹੀ ਕੰਮ ਆ ਉਹਨੂੰ ਤਾਂ ਸਹੀ ਕਹਿਣ ਦਾ ਮਤਲਬ ਆਪਣਾ ਹੱਕ ਬਣਦਾ।
ਹੂੰ
ਅਤੇ ਪਹਿਲਾਂ ਵੀ ਕੋਈ ਇਹੋ ਜਿਹੀ ਗੱਲਬਾਤ ਨਹੀਂ, ਜਦੋਂ ਭਗਵੰਤ ਮਾਨ ਸਰਕਾਰ ਸੀਗੀ ਉਦੋਂ, ਜਦੋਂ ਸਾਡੇ 'ਤੇ ਪਿੱਛੇ ਜੇ ਪਰਚਾ ਹੋਇਆ ਸੀਗਾ ਉਦੋਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਕਿ ਵੀ ਸਾਡੇ ਨਾਲ ਧੱਕਾ ਕੀਤਾ ਕਿਸੇ ਨੇ, ਕੋਈ ਧੱਕਾ ਨਹੀਂ ਕੀਤਾ ਹੈਗਾ।
ਹੂੰ ਹੂੰ
ਕਿਉਂਕਿ ਜਿਹੜੀ ਸੱਚੀ ਗੱਲ ਆ ਉਹਦਾ ਸੱਚਾ ਕਹਿਣ ਦਾ ਹੱਕ ਬਣਦਾ। ਕੋਈ ਟੌਰਚਰ ਨਹੀਂ ਕੀਤਾ ਸਾਨੂੰ, ਤਰੀਕੇ ਨਾਲ ਜਿਹੜਾ ਜੇਲ੍ਹ ਦੇ ਵਿੱਚ ਵੀ ਵਧੀਆ ਮਤਲਬ ਸਾਨੂੰ ਮਿਲਿਆ।
ਹੂੰ
ਉਹ ਤੋਂ ਬਾਅਦ ਸਾਡੀ ਜ਼ਮਾਨਤਾਂ ਵੀ ਹੋ ਜਾਂਦੀਆਂ ਨੇ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ ਹੈਗੀ ਜਿਵੇਂ ਕਈ ਲੋਕ ਕਹਿੰਦੇ ਨੇ ਹੈ ਨਾ।
ਹੂੰ।
ਕਿਉਂਕਿ ਸਹੀ ਗੱਲ ਨੂੰ ਤਾਂ ਸਹੀ ਕਹਿਣ ਦਾ ਆਪਣਾ ਹੱਕ ਬਣਦਾ।
ਬਿਲਕੁਲ ਬਾਈ।
ਅਤੇ ਲੋਕਾਂ ਨਾਲ ਹੁੰਦਾ ਹੋਣਾ ਧੱਕਾ, ਸਾਡੇ ਨਾਲ ਹਜੇ ਤੱਕ ਕੋਈ ਧੱਕਾ ਨਹੀਂ ਹੋਇਆ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਵਧੀਆ ਤਰੀਕੇ ਨਾਲ ਲੈ ਕੇ ਗਏ ਸੀਗੇ ਅਤੇ ਉਹਨਾਂ ਨੇ ਸਾਡੇ ਹੱਥ ਕੜੀ ਵੀ ਨਹੀਂ ਲਾਈ ਹੈਗੀ, ਜਿਹੜੇ ਪੁਲਿਸ ਵਾਲੇ ਸੀਗੇ, ਯਾਰ ਦੋਸਤ ਸੀਗੇ।
ਹੂੰ ਹੂੰ ਹੂੰ
ਕਿਉਂਕਿ ਉਦੋਂ ਜਿਹੜੇ ਮਾਹੌਲ ਸੀਗਾ ਪਿੰਡ ਦਾ ਆਪਣਾ ਸਾਰਿਆਂ ਨੂੰ ਪਤਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ।
ਹੂੰ
ਜੇਲ੍ਹ ਦੇ ਵਿੱਚ ਵੀ ਕਈ ਲੋਕ ਕਹਿੰਦੇ ਨੇ ਵੀ ਸਾਨੂੰ ਸੁੱਖ ਸਹੂਲਤਾਂ ਨਹੀਂ ਮਿਲਦੀਆਂ, ਇਹ ਫਲਾਣਾ, ਉੱਥੇ ਰੋਟੀ।
ਹੂੰ। ਉਹ ਬਾਈ ਕਾਹਦੇ ਦਾ ਚੱਕਰ ਪਿਆ ਸੀ ਉਹ ਜਿਹੜਾ ਤੁਹਾਡੇ ਤੇ ਪਿਆ?
ਉਹ ਬਸ ਵੈਸੇ ਕੋਈ ਵੀਡੀਓ ਵੂਡੀਓ ਪਾਉਣ ਕਰਕੇ ਹੋ ਗਿਆ ਸੀਗਾ ਉਦੋਂ ਅੰਮ੍ਰਿਤਪਾਲ ਬਾਰੇ।
ਓਕੇ। ਹੂੰ
ਉਹ ਪ੍ਰਸ਼ਾਸਨ ਰੋਕਦਾ ਸੀਗਾ, ਸਾਡੇ ਤੱਕ ਗੱਲ ਨਹੀਂ ਪਹੁੰਚੀ ਹੈਗੀ, ਅਸੀਂ ਰੁਕ ਵੀ ਜਾਂਦੇ, ਕੋਈ ਇਹੋ ਜਿਹੀ ਗੱਲ ਨਹੀਂ ਸੀ। ਉਹ ਅਸੀਂ ਲਗਾਤਾਰ ਵੀਡੀਓ ਕੋਈ ਅਪਲੋਡ ਕਰੀ ਗਏ, ਉਦੋਂ ਸਾਰੀ ਮੀਡੀਆ 'ਤੇ ਸਕੰਜਾ ਕੱਸਤਾ ਸੀਗਾ ਉਹਨਾਂ ਨੇ।
ਹੂੰ
ਜਿਹੜੇ ਕਈ ਚੈਨਲ ਸੀ, ਜਿਵੇਂ ਮੱਕੜ ਵਾਲਾ ਚੈਨਲ, ਲੋਕ ਆਵਾਜ਼ ਚੈਨਲ, ਥਲੀ ਵਾਲਾ ਚੈਨਲ ਬੈਨ ਕਰਤੇ ਸੀ।
ਹੂੰ
ਆਪਣਾ ਤਾਂ ਹਜੇ ਵੀ ਅਨਬੈਨ ਨਹੀਂ ਹੋਇਆ ਹੈਗਾ।
ਹੂੰ ਹੂੰ ਹੂੰ
ਕਾਫੀ ਤਾਂ ਵਿੱਚੋਂ ਲੋਕ ਰੋਣ ਲੱਗ ਗਏ ਸੀ, ਸਾਡਾ ਐਂ ਬੰਦ ਕਰਤਾ। ਉਹਨਾਂ ਨੇ ਕਿਹਾ ਵੀ ਚਲੋ ਜਿਹੜੀ ਚੀਜ਼ ਹੋ ਗਈ ਹੋ ਗਈ, ਆਪਾਂ ਨੇ ਕੋਈ ਸਿੰਪਤੀ ਨਹੀਂ ਮੰਗੀ।
ਹੂੰ
ਲੋਕ ਬੜੇ ਪੈਸੇ ਇਕੱਠੇ ਕਰ ਗਏ ਇਹ ਚੀਜ਼ ਪਿੱਛੇ, ਪਰ ਆਪਾਂ ਨੇ ਵੀ ਜਿਹੜੀ ਚੀਜ਼ ਹੋ ਗਈ ਹੋ ਗਈ।
ਹੂੰ
ਉਹ ਤੋਂ ਬਾਅਦ ਨਵਾਂ ਚੈਨਲ ਬਣਾਇਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ।
ਹੂੰ
ਅਤੇ ਕਈ ਲੋਕ ਕਹਿੰਦੇ ਹੁੰਦੇ ਨੇ, ਤੁਹਾਨੂੰ ਜੇਲ੍ਹ ਦੀ ਗੱਲ ਦੱਸਦਾ ਵੀ ਸਾਨੂੰ ਜੇਲ੍ਹ ਦੇ ਵਿੱਚ ਸੁੱਖ ਸਹੂਲਤਾਵਾਂ ਨਹੀਂ ਮਿਲਦੀਆਂ ਹੈਗੀਆਂ, ਰੋਟੀ ਨਹੀਂ ਵਧੀਆ ਹੁੰਦੀ, ਉੱਥੇ ਪਾਣੀ ਨਹੀਂ ਵਧੀਆ ਹੁੰਦਾ।
ਹੂੰ ਹੂੰ
ਅਤੇ ਅਸੀਂ ਪਟਿਆਲੇ ਜੇਲ੍ਹ 'ਚ ਸੀਗੇ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ ਸੀਗੀ।
ਹੂੰ
ਵਧੀਆ ਤੜਕਾ ਲਾ ਕੇ ਜਿਹੜੀ ਮੂੰਗੀ ਦੀ ਦਾਲ ਆਉਂਦੀ ਸੀਗੀ।
ਹੂੰ।
ਅਤੇ ਮੁੰਡਾ ਨਵਦੀਪ ਸੀਗਾ ਸਾਡੇ ਨਾਲ ਵਾਟਰ ਕੈਨਨ ਵਾਲਾ, ਅਸੀਂ ਦੋਵੇਂ ਇਕੱਠੇ, ਹਾਂ, ਇਕੱਠੇ ਰਹਿੰਦੇ ਹੁੰਦੇ ਸੀਗੇ ਅਸੀਂ।
ਨਵਦੀਪ ਜਲਵੇੜਾ। ਹੂੰ
ਅਸੀਂ ਗੁਰਦੁਆਰੇ ਜਾਣਾ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਛਕਣਾ, ਦੇਗ ਖਾਣੀ, ਕੋਈ ਦੇਗ ਲੈਣੀ, ਮਤਲਬ ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀਗੀ ਵੀ ਸਾਡੇ ਨਾਲ ਪ੍ਰਸ਼ਾਸਨ ਨੇ ਧੱਕਾ ਕੀਤਾ ਹੋਵੇ ਜਾਂ ਕੋਈ ਐਵੇਂ ਦੀ ਗੱਲਬਾਤ ਹੋਈ ਹੋਵੇ।
ਹੂੰ ਹੂੰ ਹੂੰ।
ਵੈਸੇ ਕਰਦੇ ਰਹੇ ਨੇ, ਮੈਂ ਕੋਈ ਇਹ ਵੀ ਗੱਲ ਨਹੀਂ ਕਰਦਾ ਹੈਗਾ।
ਤੁਸੀਂ ਨਵਦੀਪ ਦੀ ਗੱਲ ਕੀਤੀ ਹੈ, ਨਾਲ ਤੁਸੀਂ ਵਿਚਰੇ ਉਹਦੇ ਰਹੇ ਹੋ ਤੇ ਕਿਸਾਨੀ ਨੂੰ ਸਮਰਪਿਤ ਹੈ ਬੰਦਾ।
ਹੂੰ। ਜੀ। ਹੂੰ ਜੀ।
ਉਸ ਨੂੰ ਉਹਦੀ ਤੁਸੀਂ ਇੰਟਰਵਿਊ ਵੀ ਕਰਕੇ ਆਏ ਹੋ ਪਿਛਲੇ ਦਿਨ ਤੁਹਾਡੇ ਚੈਨਲ ਤੇ।
ਜੀ, ਭਰਾ ਆਪਣਾ ਵਧੀਆ ਉਹ।
ਹੂੰ। ਤੇ
ਜਿਹੜਿਆਂ ਵੀ ਅਸੀਂ ਇੰਟਰਵਿਊ ਕਰਦੇ ਹਾਂ, ਆਪਣੇ ਸਾਰੇ ਭਰਾ ਹੁੰਦੇ ਨੇ।
ਬਿਲਕੁਲ, ਕਿਉਂਕਿ ਆਪਾਂ ਤਾਂ ਇੱਕ ਛੋਟੇ ਕ੍ਰੀਏਟਰ ਆ ਨਾ, ਛੋਟੇ ਯੂਟਿਊਬਰ ਆ।
ਹਾਂ। ਨਹੀਂ ਨਹੀਂ, ਕੋਈ ਚੱਕਰ ਨਹੀਂ ਬਾਈ। ਹਾਂਜੀ।
ਚਲੋ ਇਹ ਜਿੰਨਾ ਕੁ ਆਪਣਾ ਦਾਇਰਾ ਉਨੇ 'ਚ ਕਰੀ ਜਾ ਰਹੇ ਆ ਬਾਈ।
ਹੌਲੀ ਹੌਲੀ ਸਾਰੇ ਵੱਡੇ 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 ਹੋ ਜਾਂਦੇ ਨੇ, ਮਿਹਨਤ ਦੇ ਨਾਲ ਸਾਰਾ ਕੁਛ ਆਉਂਦਾ ਹੈ ਨਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੁੰਦੀ ਹੈਗੀ।
ਬਿਲਕੁਲ। ਹੂੰ
ਨਵਦੀਪ ਵਧੀਆ ਬੰਦਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ। ਅਸੀਂ ਜੇਲ੍ਹ 'ਚ ਸਾਨੂੰ ਇਕੱਠੇ ਰਹਿਣ ਦਾ ਸਬੱਬ ਬਣਿਆ।
ਹੂੰ
ਜਦੋਂ ਅਸੀਂ ਪਹਿਲੀ ਰਾਤ ਗਏ ਸੀ, ਅਸੀਂ 8 ਬਾਏ 8 ਦੀ ਚੱਕੀ ਦੇ ਵਿੱਚ 6 ਜਣੇ ਸੀਗੇ ਉਦੋਂ।
ਹੂੰ
8 ਫੁੱਟ ਲੰਬੀ ਚੱਕੀ, 8 ਫੁੱਟ ਚੌੜੀ, ਉਹਦੇ ਵਿੱਚ ਹੀ 6 ਜਣੇ ਸੀ, ਵਿੱਚੇ ਲੈਟਰਿੰਗ ਬਾਥਰੂਮ, ਵਿੱਚੇ ਰੋਟੀ ਖਾਣੀ।
ਹੂੰ
ਉਹ ਤੋਂ ਬਾਅਦ ਅਸੀਂ ਉਹਨਾਂ ਨੂੰ ਕਿਹਾ ਵੀ ਐਵੇਂ ਕਰਕੇ ਵੀ ਅਸੀਂ ਕੋਈ ਹਾਰਡ ਕੋਰ ਕ੍ਰਿਮੀਨਲ ਨਹੀਂ ਹੈਗੇ, ਵੀ ਸਾਨੂੰ ਬਾਹਰ ਕੱਢਿਆ ਜਾਵੇ।
ਹੂੰ
ਫਿਰ ਜਦੋਂ ਅਸੀਂ ਉਹਨਾਂ ਨੂੰ ਅਪੀਲ ਕੀਤੀ, ਸਾਨੂੰ ਫਿਰ ਦੂਜੇ ਦਿਨ ਉਹਨਾਂ ਨੇ ਬਾਹਰ ਕੱਢਤਾ ਸੀਗਾ। ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ। ਬਾਕੀ ਜਿਹੜੇ ਇਹ ਚੀਜ਼ ਦੇ ਵਿੱਚ ਪੈਣਾ ਚਾਹੁੰਦੇ ਨੇ, ਅਸੀਂ ਵੀ ਸੁਧਰੇ ਹਾਂ ਹੁਣ।
ਹੂੰ
ਅਸੀਂ ਕੋਈ ਗੈਂਗਸਟਰ ਥੋੜ੍ਹੀ ਨਾ ਹੈਗੇ ਸੀ ਜਾਂ ਕੋਈ ਸਾਡੀ ਕੋਈ ਇੱਦਾਂ ਦੀ ਨੀਤ ਨਹੀਂ ਹੈਗੀ ਸੀ।
ਹੂੰ
ਅਤੇ ਜੇ ਹੁਣ ਅਸੀਂ ਆ ਕੇ ਕੋਈ ਪੁੱਠੇ ਕੰਮ ਕਰਦੇ, ਕੋਈ ਵੀਡੀਓ ਕਿਸੇ ਸਰਕਾਰ ਦੇ ਖਿਲਾਫ ਪਾਵਾਂਗੇ, ਕੋਈ ਗਲਤ ਚੀਜ਼ ਕਰਾਂਗੇ ਹੈ ਨਾ, ਤਾਂ ਉਹ ਚੀਜ਼ਾਂ ਦਾ ਫਿਰ ਸਕੰਜਾ ਕਸੂਗੀ ਸਰਕਾਰ।
ਹੂੰ। ਜਿਹੜੇ ਬਾਈ ਇਹ ਹੁਣ ਛੋਟੇ ਆਪਣਾ ਛੋਟੀਆਂ ਲੜਾਈਆਂ ਦੇ ਵਿੱਚ ਤੁਰੇ ਹੋਏ ਨੇ ਨੌਜਵਾਨ, ਸਕੂਲਾਂ ਕਾਲਜਾਂ ਤੋਂ ਲੈ ਕੇ ਫਿਰ ਅੱਗੇ ਨੂੰ ਵੱਧਦੇ ਨੇ, ਇਹ ਗੈਂਗਸਟਰਾਂ ਦੇ ਵਿੱਚ ਨਾਮ ਬਣਦੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਹਲੇ ਸ਼ੁਰੂਆਤੀ ਦੌਰ 'ਚ ਨੇ?
ਹੂੰ। ਜੀ। ਹੂੰ। ਹੂੰ। ਜੀ। ਹੂੰ। ਉਹਨਾਂ ਦੇ ਪਰਿਵਾਰ ਨੂੰ ਕਹਿਣਾ ਚਾਹੁੰਦੇ ਹਾਂ ਵੀਰੇ ਵੀ ਨਜ਼ਰ ਰੱਖੀ ਜਾਵੇ ਹੈ ਨਾ।
ਹੂੰ
ਪਹਿਲੀ ਗੱਲ ਤਾਂ ਕੋਈ ਇੱਦਾਂ ਦੀ ਲੜਾਈ ਹੋਣੀ ਨਹੀਂ ਚਾਹੀਦੀ ਕਾਲਜ ਦੇ ਵਿੱਚ, ਸਕੂਲ ਦੇ ਵਿੱਚ।
ਹੂੰ
ਅਤੇ ਤਰੀਕੇ ਨਾਲ ਜਾਣ ਸਾਰੇ, ਕੋਈ ਮੋਟਰਸਾਈਕਲਾਂ 'ਤੇ ਜਾਂ ਵੈਸੇ ਨਵੇਂ ਲਾਉਣੇ ਸਕੂਲ ਹੈਗੇ ਨੇ ਤਾਂ ਆਪਣਾ ਤਾਂ ਸਾਈਕਲਾਂ 'ਤੇ ਹੀ ਜਾਂਦੇ ਹੁੰਦੇ ਸੀ ਉਦੋਂ।
ਹੂੰ।
ਅੱਜ ਕੱਲ੍ਹ ਜੀਪਾਂ, ਹਾਂ, ਅੱਜ ਕੱਲ੍ਹ ਜੀਪਾਂ, ਕਾਰਾਂ, ਥਾਰਾਂ ਦਾ ਜ਼ਮਾਨਾ ਆ ਗਿਆ।
ਆਪਣੇ ਵਾਲਾ ਸਮਾਂ ਤਾਂ ਵਧੀਆ ਸੀ। ਹੂੰ
ਵੀ ਬਸ ਨਜ਼ਰ ਰੱਖਣ, ਜੇ ਕੋਈ ਇੱਦਾਂ ਦੀ ਗੱਲਬਾਤ ਹੈਗੀ ਆ ਵੀ ਆਪਸ ਦੇ ਵਿੱਚ ਤਾਂ ਆਪਣੇ ਪਰਿਵਾਰ ਨੂੰ ਦੱਸਣਾ ਕਿ ਅਤੇ ਮਾਂ ਪਿਓ ਉਹਨਾਂ ਨੂੰ ਸੁਲਝਾਉਣ।
ਹੂੰ ਹੂੰ
ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜੇ ਆਪਣੇ ਬੱਚੇ ਦੀ ਲੜਾਈ ਹੋ ਗਈ, ਆਪਾਂ ਉਹਨੂੰ ਐਪਰੀਸ਼ੀਏਟ ਕਰੀਏ, ਉਹਨੂੰ ਸਾਥ ਦਈਏ, ਹੈ ਨਾ, ਵੀ ਤੂੰ ਚੱਲ ਆਪਾਂ ਤੇਰੇ ਨਾਲ ਆ, ਅੱਗੇ ਵਾਲੇ ਨੂੰ ਆਪਾਂ ਨੁਕਸਾਨ ਕਰੀਏ ਅਗਲੀ ਧਿਰ ਦਾ, ਉਹਦੇ ਨਾਲ ਬੈਠ ਕੇ ਆਪਾਂ ਸੁਲਝਾਈਏ ਇਹ ਚੀਜ਼ਾਂ ਨੂੰ।
ਸਾਥ ਦੇਈਏ। ਹੂੰ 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 ਹੂੰ। ਇਸ ਚੀਜ਼ ਨੂੰ ਬਈ ਤੁਸੀਂ ਮਾਪਿਆਂ ਦੀ ਗੱਲ ਕੀਤੀ ਜਾਵੇ, ਇਹ ਚੀਜ਼ 'ਚ ਮਾਪਿਆਂ ਨੂੰ ਕਸੂਰਵਾਰ ਮੰਨਦੇ ਹੋ?
ਹੂੰ।
ਜਿਵੇਂ ਮੰਨ ਲਓ ਬੱਚਾ ਤੁਹਾਡਾ ਬਾਹਰ ਗਿਆ ਹੋਇਆ ਕਿਤੇ, ਰਾਤ ਨੂੰ 10, 11, 12 ਵਜੇ ਆ ਰਿਹਾ ਘਰੇ, ਉਹ ਚੀਜ਼ਾਂ ਦਾ ਪ੍ਰਭਾਵ ਹੈਗਾ ਇਸ ਚੀਜ਼ 'ਤੇ?
ਜੀ। ਹੂੰ। ਜੀ। ਹਾਂ, ਇਹ ਤਾਂ ਚਲੋ ਜੇ ਤਾਂ ਬੰਦਾ ਉਹਦੀ ਉਮਰ ਹੈਗੀ ਆ ਮਤਲਬ ਹੈ ਨਾ, ਵੀ ਉਹਨੂੰ ਇੰਨਾ ਪਤਾ, ਵਿਆਹਿਆ ਹੋਇਆ, ਉਹ ਤਾਂ ਚੀਜ਼ਾਂ ਅਲੱਗ ਨੇ। ਜੇ ਬੰਦਾ ਸਕੂਲ ਦੇ ਵਿੱਚ ਪੜ੍ਹਦਾ ਹੈ ਨਾ ਜਾਂ ਕਾਲਜੀਏਟ ਆ, ਤਾਂ ਇਹ ਚੀਜ਼ਾਂ ਫਿਰ ਜਿਹੜੇ ਬਾਹਰ ਜਾਂਦੇ ਨੇ ਤਾਂ ਫਿਰ ਜਾਂ ਪੈਗ ਲਾਉਂਦੇ ਨੇ, ਫਿਰ ਜਾਂ ਕੋਈ ਨਸ਼ਾ ਕਰਦੇ ਨੇ, ਹੈ ਨਾ।
ਹੂੰ ਹੂੰ ਹੂੰ
ਉਹ ਚੀਜ਼ਾਂ 'ਤੇ ਉਦੋਂ ਤੱਕ ਧਿਆਨ ਦੇਣਾ ਚਾਹੀਦਾ ਜਦੋਂ ਤੱਕ ਬੰਦਾ, ਵੈਸੇ ਤਾਂ ਸਾਰੀ ਜ਼ਿੰਦਗੀ ਧਿਆਨ ਦੇਣਾ ਚਾਹੀਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹੂੰ।
ਹੁਣ ਜੇ ਆਪਣੀ ਗੱਲਬਾਤ ਕਰੀਏ ਆਪਾਂ, ਮਤਲਬ ਮੈਂ ਛੇਤੀ ਕਿਤੇ ਬਾਹਰ ਹਨੇਰੇ ਸਵੇਰੇ ਬਾਹਰ ਨਹੀਂ ਜਾਂਦਾ ਹੈਗਾ, ਕਿਉਂਕਿ ਇੱਕ ਤਾਂ ਸਮਾਂ ਮਾੜਾ ਬਾਈ, ਹੈ ਨਾ।
ਬਿਲਕੁਲ। ਹੂੰ
ਕੁਛ ਮਾਹੌਲ ਇੱਦਾਂ ਦਾ ਹੋ ਗਿਆ ਅੱਜ ਕੱਲ੍ਹ, ਕੁਛ ਨਹੀਂ ਪਤਾ ਲੱਗਦਾ, ਜਿਵੇਂ ਆਪਾਂ ਖਬਰਾਂ ਦੇ ਵਿੱਚ ਲੁੱਟਾਂ ਖੋਹਾਂ ਸਮੈਕੀਏ, ਮਤਲਬ ਜਿਹੜੇ ਹੈਗੇ ਨੇ ਉਹ ਤਾਂ ਚਲੋ ਇੱਦਾਂ ਦੇ ਕਈ ਵਾਰੀ ਹੈ ਨਾ ਸ਼ਰਾਰਤੀ ਅਨਸਰ ਹੁੰਦੇ ਨੇ, ਵੀ ਜਿਹੜੇ ਬਾਹਰ ਜਾਂਦੇ ਨੇ ਜਾਂ ਲੇਟ ਆਉਂਦੇ ਨੇ, ਫਿਰ ਉਹ ਥੋੜ੍ਹਾ ਦੇਖਣਾ ਚਾਹੀਦਾ ਵੀ ਲੇਟ ਕਿਉਂ ਆ ਰਿਹਾ ਬੱਚਾ, ਹੈ ਨਾ, ਕੀ ਕੀ ਕਾਰਨ ਕੀ ਆ।
ਹੂੰ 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 ਹੂੰ
ਅੱਜ ਚਲੋ ਕੋਈ ਫਿਰ ਜਿਹੜੇ ਬਾਹਰ ਜਾਂਦੇ ਨੇ ਤਾਂ ਫਿਰ ਜਾਂ ਪੈਗ ਲਾਉਂਦੇ ਨੇ, ਫਿਰ ਜਾਂ ਕੋਈ ਨਸ਼ਾ ਕਰਦੇ ਨੇ, ਹੈ ਨਾ।
ਹੂੰ ਹੂੰ
ਉਹ ਚੀਜ਼ਾਂ 'ਤੇ ਉਦੋਂ ਤੱਕ ਧਿਆਨ ਦੇਣਾ ਚਾਹੀਦਾ ਜਦੋਂ ਤੱਕ ਬੰਦਾ, ਵੈਸੇ ਤਾਂ ਸਾਰੀ ਜ਼ਿੰਦਗੀ ਧਿਆਨ ਦੇਣਾ ਚਾਹੀਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹੂੰ।
ਹੁਣ ਜੇ ਆਪਣੀ ਗੱਲਬਾਤ ਕਰੀਏ ਆਪਾਂ, ਮਤਲਬ ਮੈਂ ਛੇਤੀ ਕਿਤੇ ਬਾਹਰ ਹਨੇਰੇ ਸਵੇਰੇ ਬਾਹਰ ਨਹੀਂ ਜਾਂਦਾ ਹੈਗਾ, ਕਿਉਂਕਿ ਇੱਕ ਤਾਂ ਸਮਾਂ ਮਾੜਾ ਬਾਈ, ਹੈ ਨਾ।
ਬਿਲਕੁਲ। ਹੂੰ
ਕੁਛ ਮਾਹੌਲ ਇੱਦਾਂ ਦਾ ਹੋ ਗਿਆ ਅੱਜ ਕੱਲ੍ਹ, ਕੁਛ ਨਹੀਂ ਪਤਾ ਲੱਗਦਾ, ਜਿਵੇਂ ਆਪਾਂ ਖਬਰਾਂ ਦੇ ਵਿੱਚ ਲੁੱਟਾਂ ਖੋਹਾਂ ਸਮੈਕੀਏ, ਮਤਲਬ ਜਿਹੜੇ ਹੈਗੇ ਨੇ ਉਹ ਤਾਂ ਚਲੋ ਇੱਦਾਂ ਦੇ ਕਈ ਵਾਰੀ ਹੈ ਨਾ ਸ਼ਰਾਰਤੀ ਅਨਸਰ ਹੁੰਦੇ ਨੇ, ਵੀ ਜਿਹੜੇ ਬਾਹਰ ਜਾਂਦੇ ਨੇ ਜਾਂ ਲੇਟ ਆਉਂਦੇ ਨੇ, ਫਿਰ ਉਹ ਥੋੜ੍ਹਾ ਦੇਖਣਾ ਚਾਹੀਦਾ ਵੀ ਲੇਟ ਕਿਉਂ ਆ ਰਿਹਾ ਬੱਚਾ, ਹੈ ਨਾ, ਕੀ ਕੀ ਕਾਰਨ ਕੀ ਆ।
ਹੂੰ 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 ਹੂੰ
ਅੱਜ ਚਲੋ ਕੋਈ ਬਹਾਨਾ ਲਾਉਂਦਾ, ਜੇ ਡੇਲੀ ਬਹਾਨੇ ਲਾਉਂਦਾ ਫਿਰ ਉਹਦਾ ਮਤਲਬ ਕੁਛ ਨਾ ਕੁਛ ਗਲਤ ਆ ਉਹ 'ਚ, ਅਤੇ ਦੇਖਣਾ ਚਾਹੀਦਾ ਵੀ ਕੀ ਗੱਲਬਾਤ ਆ, ਹੈ ਨਾ।
ਹੂੰ। ਇਹ ਗੈਂਗਸਟਰਵਾਦ ਕਨੀ ਤੁਰਨਾ ਬਾਈ ਨੌਜਵਾਨਾਂ ਦਾ, ਨਸ਼ੇ ਦਾ ਰੋਲ ਮੰਨਦੇ ਹੋ ਇਹਦੇ 'ਚ ਵੀ ਵੱਡਾ ਰੋਲ ਹੈ ਇਹਦੇ 'ਚ?
ਹੂੰ। ਜੀ। ਹਾਂ, ਜਦੋਂ ਕੋਈ ਵਾਰਦਾਤ ਕਰਦੇ ਨੇ, ਹੈ ਨਾ, ਜਿਵੇਂ ਪਿੱਛੇ ਜਿਹਾ ਘਟਨਾ ਹੋਈ ਸੀ ਇੱਕ, ਚਾਕੂ ਮਾਰ ਕੇ ਜਿਹੜਾ ਮੇਰਠ ਦੇ ਵਿੱਚ ਆਪਣੀ ਘਰ ਵਾਲੀ ਨੇ ਮਾਰਤਾ ਸੀਗਾ, ਉਹ ਜਿਹੜਾ ਡਰਾਮਾ ਦੇ ਵਿੱਚ ਪਾਤਾ ਸੀ, ਉਹ ਨਸ਼ਾ ਕਰਕੇ ਕੀਤਾ ਸੀ ਸਾਰਾ ਕੁਛ ਉਹਨਾਂ ਨੇ, ਗਾਂਜਾ ਪੀਂਦੇ ਸੀਗੇ, ਸ਼ਰਾਬ ਪੀਂਦੇ ਸੀਗੇ।
ਹੂੰ। ਉਹ ਡਰਾਮਾ ਵਾਲੀ ਘਟਨਾ। ਹੂੰ
ਹੁਣ ਆਪਾਂ ਸੋਫੀ ਹਾਂ, ਆਪਾਂ ਕਿਵੇਂ ਕਿਸੇ ਨੂੰ ਮਾਰ ਦਾਂਗੇ, ਕਿਵੇਂ ਕਿਸੇ ਦੇ ਦਿਲ ਦੇ ਵਿੱਚ ਖੰਜਰ ਮਾਰ ਦਾਂਗੇ।
ਹੂੰ। ਬਿਲਕੁਲ। ਹੂੰ
ਜਾਂ ਤਾਂ ਬੰਦਾ ਦਿਮਾਗ ਤੋਂ ਹੀ ਕਰੈਕ ਹੋਵੇ, ਪਾਗਲ ਹੋਵੇ, ਜਾਂ ਫਿਰ ਨਸ਼ਾ ਮਤਲਬ ਹੈ ਨਾ, ਜਿਵੇਂ ਕਹਿੰਦੇ ਨੇ ਦਲੇਰੀ ਦੇ ਦਿੰਦਾ, ਇਹੀ ਸੁਣਦੇ ਆਪਾਂ ਤਾਂ ਜਿਹੜੇ ਚਿੱਟਾ ਪੀਂਦੇ ਨੇ ਜਾਂ ਸਮੈਕ ਪੀਂਦੇ ਨੇ, ਵੀ ਕਹਿੰਦੇ ਵੀ ਬਹੁਤ ਕਾਫੀ ਦਲੇਰ ਹੋ ਜਾਂਦੇ ਨੇ, ਜਾਂ ਦਾਰੂ ਪੀ ਕੇ ਦਲੇਰੀ ਆ ਜਾਂਦੀ ਆ।
ਹੂੰ ਹੂੰ ਹੂੰ
ਬਾਕੀ ਇੱਦਾਂ ਦੀ ਦਲੇਰੀ ਚਾਹੀਦੀ ਨਹੀਂ ਹੈਗੀ। ਜੇ ਤੁਸੀਂ ਇੰਜੋਏ ਲਈ ਪੀਂਦੇ ਹੋ ਨਾ, ਤਾਂ ਕਿਸੇ ਨੂੰ ਮਾਰਨਾ ਜਾਂ ਇਹ ਚੀਜ਼ਾਂ ਕਰਨੀਆਂ ਤਾਂ ਬਹੁਤ ਗਲਤ ਨੇਗੀਆਂ, ਹੈ ਨਾ।
ਹੂੰ
ਅਤੇ ਬਾਕੀ ਜਿਹੜੇ ਨੌਜਵਾਨ ਇਹ ਦਲਦਲ ਦੇ ਵਿੱਚ ਫਸ ਰਹੇ ਨੇ, ਆਪਣਾ ਟਰੀਟਮੈਂਟ ਕਰਵਾਉਣ, ਜਿਵੇਂ ਹੈ ਨਾ ਸੈਂਟਰ ਬਣੇ ਹੋਏ ਨੇ ਜਾਂ ਫਿਰ ਦਵਾਈਆਂ ਵੀ।
ਹੂੰ
ਅਸੀਂ ਪਿਛਲੇ ਦਿਨ ਇੰਟਰਵਿਊ ਕੀਤੀ ਸੀ ਆਪਣਾ ਭਰਾ ਮਿੱਠੂ, ਉਹਨੇ ਤਕਰੀਬਨ 13,000 ਜਿਹੜੇ ਨੌਜਵਾਨ ਨੇ ਉਹਨਾਂ ਦਾ ਨਸ਼ਾ ਛੁਡਾ ਤਾ।
ਹੂੰ। ਬਿਲਕੁਲ।
ਚਲੋ ਜੇ ਤਾਂ ਬੰਦਾ ਕਦੇ ਕਦਾਈ ਕਰਦਾ, ਉਹਦੀ ਤਾਂ ਕੋਈ ਗੱਲਬਾਤ ਨਹੀਂ ਹੈਗੀ, ਹੈ ਨਾ।
ਹੂੰ
ਜਿਹੜੇ ਹੁਣ ਅਡਿਕਟਡ ਹੋ ਗਏ ਨੇ, ਹੈ ਨਾ, ਕੰਮ ਕੋਈ ਕਰਦੇ ਨਹੀਂ ਹੈਗੇ, ਜਿਨ੍ਹਾਂ ਨੇ ਕੰਮ ਰੁਪਈਏ ਦਾ ਨਹੀਂ ਕਰਨਾ ਅਤੇ ਖਾਣਾ ਸ਼ਾਮ ਨੂੰ 1000।
ਹੂੰ। ਬਈ ਕਦੇ ਕਦਾਈ ਵਾਲਾ ਜਿਵੇਂ ਤੁਸੀਂ ਗੱਲ ਕੀਤੀ, ਜਿਹੜਾ ਕੈਮੀਕਲ ਨਸ਼ਾ ਜਿਵੇਂ ਮਾਰੂ ਨਸ਼ੇ ਨੇ, ਚਿੱਟਾ ਵਗੈਰਾ, ਉਹ ਤਾਂ ਕਦੇ ਕਦੇ ਵੀ ਗਲਤ ਹੈ ਫਿਰ।
ਜੀ। ਹੂੰ। ਹਾਂ, ਚਿੱਟਾ ਜਿਹੜੇ ਬਾਈ ਇਹ ਨਸ਼ੇ ਨੇ, ਹੈ ਨਾ, ਵੀ ਇਹ ਤਾਂ ਗਲਤ ਨੇ। ਜੇ ਹੁਣ ਆਪਾਂ ਅਫੀਮ ਭੁੱਕੀ ਦੀ ਗੱਲਬਾਤ ਕਰੀਏ, ਜਿਹੜੇ ਨਸ਼ੇ ਮਤਲਬ ਆਪਾਂ ਕੋਈ ਅਡਿਕਟਡ ਆ ਬੰਦਾ, ਹੈ ਨਾ, ਉਹਨੂੰ ਦਵਾਈ ਦੇ ਤੌਰ 'ਤੇ ਦਿੱਤੇ ਜਾਣ।
ਹੂੰ ਹੂੰ ਹੂੰ
ਜਿਵੇਂ ਆਪਾਂ ਪਿਛਲੀ ਵਾਰੀ ਅਫੀਮ ਦੀ ਖੇਤੀ ਦੀ ਮੰਗ ਵੀ ਕੀਤੀ ਸੀ, ਭੁੱਕੀ ਦੀ ਖੇਤੀ ਦੀ ਮੰਗ ਵੀ ਕੀਤੀ ਸੀ, ਹੈ ਨਾ।
ਹੂੰ ਹੂੰ।
ਵੀ ਜਿਹੜੇ ਇਹ ਚੀਜ਼ਾਂ ਜਿਹੜੇ ਹੁਣ ਲਾ ਲਓ ਆਪਣੇ ਜੰਗਾਂ ਯੁੱਧਾਂ ਦਾ ਸਮਾਂ ਸੀ, ਉਦੋਂ ਵੀ ਜਿਵੇਂ ਇਹ ਚੀਜ਼ਾਂ ਪੇਨ ਕਿਲਰ ਦੇ ਤੌਰ 'ਤੇ ਵਰਤੀਆਂ ਜਾਂਦੀਆਂ ਸੀ।
ਇਸ ਚੀਜ਼ ਨੂੰ ਬਾਈ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਵੇਂ ਦੇਖਦੇ ਹੋ? ਜਿਹੜਾ ਮੰਨ ਲਓ ਪਿਛਲੇ ਦਿਨੀ ਇਹ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਚਲਾਈ ਗਈ ਹੈ, ਇਸ ਤੋਂ ਪਹਿਲਾਂ ਜਿਹੜੀ ਵਿਧਾਨ ਸਭਾ ਚੱਲੀ ਉਸ ਦੇ ਵਿੱਚ ਜਿਵੇਂ ਕੁਲਵੰਤ ਬਾਜੀਗਰ ਅਤੇ ਇੱਕ ਦੋ ਹੋਰ ਵੀ MLA ਨੇ ਚੱਕਿਆ ਇਹ ਮੁੱਦਾ ਵੀ ਠੇਕੇ ਵਗੈਰਾ ਜਾਂ ਬਿਜਲੀ ਕਰੋ, ਇਹਨੂੰ ਬਿਜਾਈ ਹੋਣੀ ਚਾਹੀਦੀ ਹੈ।
ਹੂੰ। ਜੀ। ਚੱਕਿਆ ਸੀ ਉਹਨਾਂ ਨੇ ਮੁੱਦਾ। ਹਾਂ, ਸ਼ਾਇਦ ਹਾਂ। ਜੀ, ਪਠਾਨ ਮਾਜਰਾ ਸੀ ਸ਼ਾਇਦ ਉਹ।
ਬਿਲਕੁਲ ਹਾਂ, ਪਠਾਨ ਮਾਜਰਾ, ਹਾਂਜੀ।
ਹੂੰ। ਜੀ।
ਅਤੇ ਉਸ ਨੂੰ ਕਿਸ ਤਰ੍ਹਾਂ ਦੇਖਦੇ ਤੁਸੀਂ ਵੀ ਇੱਧਰੋਂ ਹਟਾ ਕੇ ਉਸ ਪਾਸੇ ਲਿਜਾਇਆ ਜਾਵੇ ਜੇ ਨੌਜਵਾਨਾਂ ਨੂੰ?
ਬਾਈ ਜੇ ਗੱਲਬਾਤ ਕੀਤੀ ਜਾਵੇ ਤਕਰੀਬਨ ਸਾਰੇ ਹੀ ਖਾਂਦੇ ਨੇ, ਹੈ ਨਾ।
ਹੂੰ
ਸੁਖਬੀਰ ਬਾਦਲ ਕਹਿੰਦੇ ਕੌਂ ਦੇ ਸਿਰ ਜਿੰਨੀ ਖਾਂਦਾ ਗਾ, ਹੈ ਨਾ।
ਹੂੰ ਹੂੰ
ਅਤੇ ਸਾਰੇ ਹੀ ਖਾਂਦੇ ਨੇ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ। ਅਤੇ ਬਾਕੀ ਜੇ ਕਹਿੰਦੇ ਵੀ ਹੋ ਜੇ ਆਪਣੇ ਪੰਜਾਬ ਦੇ ਵਿੱਚ ਖੇਤੀ, ਤਾਂ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਇਹ ਚੀਜ਼ਾਂ ਤੋਂ ਬਚ ਜਾਣਗੇ, ਹੈ ਨਾ।
ਹੂੰ ਹੂੰ
ਉਹਨਾਂ ਨੂੰ ਦਵਾਈ ਦੇ ਤੌਰ 'ਤੇ ਦਿੱਤੀ ਜਾਵੇ, ਹੈ ਨਾ। ਉਹਨਾਂ ਦੀ ਕੋਈ ਲਿਮਟੇਸ਼ਨ ਹੋਣੀ ਚਾਹੀਦੀ ਹੈ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਸਾਰਾ ਦਿਨ ਉਹ ਖਾਈ ਜਾਣ।
ਹੂੰ
ਉਹ ਇੱਕ ਲਿਮਟ ਹੋਣੀ ਚਾਹੀਦੀ ਹੈ, ਬੰਦਾ ਹੌਲੀ ਹੌਲੀ ਉਹ ਚੀਜ਼ਾਂ ਤੋਂ, ਕਿਉਂਕਿ ਕੋਈ ਮਾਰੂ ਨਸ਼ਾ ਨਹੀਂ ਹੈਗਾ, ਇਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ ਹੈਗਾ, ਜਦੋਂ ਤੱਕ ਡਾਕਟਰਾਂ ਨੇ ਦੱਸਿਆ, ਹੈ ਨਾ, ਵੀ ਇਹ ਚੀਜ਼ਾਂ ਦੇ ਨਾਲ ਨੁਕਸਾਨ ਨਹੀਂ ਹੁੰਦਾ ਹੈਗਾ।
ਹੂੰ
ਇਹਨੂੰ ਜੇ ਦਵਾਈ ਦੇ ਤੌਰ 'ਤੇ ਵਰਤਿਆ ਜਾਵੇ, ਇੱਕ ਪੇਨ ਕਿਲਰ ਦੇ ਤੌਰ 'ਤੇ, ਜਿਵੇਂ ਉਹਦੇ ਹੱਡ ਪੈਰ ਦੁਖਦੇ ਨੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ, ਤਾਂ ਬਹੁਤ ਵਧੀਆ ਚੀਜ਼ ਆ, ਇਹਦੇ ਵਰਗੀ ਕਹਿੰਦੇ ਕੋਈ ਚੀਜ਼ ਨਹੀਂ ਹੈਗੀ।
ਹੂੰ ਹੂੰ। ਜਿਵੇਂ ਠੇਕੇ ਵਗੈਰਾ ਹੋ ਕੇ, ਕਾਰਡ ਵਗੈਰਾ ਬਣ ਜਾਣ।
ਹਾਂ, ਵੀ ਕੋਈ ਇਹੀ ਸੁਣਦੇ ਆਪਾਂ ਤਾਂ, ਜਿਵੇਂ ਡਾਕਟਰ ਰਣਜੀਤ ਆਪਣਾ ਦੋਸਤ ਆ ਉਹ, ਹੈ ਨਾ, ਉਹ ਕਹਿੰਦੇ ਨੇ ਵੀ ਜਿਹੜੇ ਨਪੁੰਸਕ ਹੋ ਰਹੇ ਨੇ ਆਪਣੇ ਨੌਜਵਾਨ ਟੀਕੇ ਲਾ ਲਾ ਕੇ, ਹੈ ਨਾ, ਅਤੇ ਉਹ ਤੋਂ ਬਾਅਦ ਜਿਹਦੇ ਬੱਚੇ ਨਹੀਂ ਹੁੰਦੇ ਹੈਗੇ, ਫਿਰ ਉਹ ਜਿਹੜਾ ਆਪਣੇ ਮੈਡੀਕਲ ਟਰੀਟਮੈਂਟ ਕਰਵਾਉਂਦੇ ਨੇ, ਟੀਕੇ ਤਰਵਾਉਂਦੇ ਨੇ, ਹੈ ਨਾ।
ਹੂੰ ਹੂੰ
ਇਹ ਜ਼ਰੂਰਤ ਕਿਉਂ ਪਈ ਹੈ?
ਹੂੰ।
ਨਸ਼ਿਆਂ ਕਰਕੇ ਹੀ ਹੋਇਆ ਆਪਣੇ, ਹੈ ਨਾ, ਆਪਣਾ DNA change ਹੋ ਰਿਹਾ ਹੈਗਾ।
ਬਿਲਕੁਲ। ਹੂੰ
ਅਤੇ ਬਹੁਤ ਸਾਰੀਆਂ ਗੱਲਾਂ ਨੇ, ਜੇਕਰ ਮਤਲਬ ਇਹ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ ਤਾਂ।
ਹੂੰ
ਬਾਕੀ ਲੋਕ ਸਾਰੇ ਹੀ ਖਾਂਦੇ ਨੇ ਬਾਈ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ।
ਹੂੰ।
ਹੁਣ ਆਪਾਂ ਦੇਖਦੇ ਹਾਂ ਲੀਡਰ ਸਾਰੇ।
ਜਿਹੜਾ ਚਲੋ ਫਸ ਗਿਆ ਇਸ ਦੇ ਵਿੱਚ, ਉਹ ਤਾਂ ਪ੍ਰਭਾਵਿਤ ਹੈਗਾ ਹੀ ਹੈ।
ਜੀ। ਹਾਂਜੀ।
ਨਵਿਆਂ ਨੂੰ ਹੁਣ ਕੀ ਸੁਨੇਹਾ ਵੀ ਨਵੇਂ ਕਿਵੇਂ ਬਚਣਾ ਇਸ ਤੋਂ, ਚਿੱਟੇ ਵਗੈਰਾ ਤੋਂ?
ਦੇਖੋ, ਆਪਣੇ ਕਹਿਣ ਨਾਲ ਤਾਂ ਮੈਨੂੰ ਲੱਗਦਾ ਕੋਈ ਫਰਕ ਪੈਣਾ ਨਹੀਂ ਹੈਗਾ ਵੈਸੇ, ਹੈ ਨਾ।
ਹੂੰ
ਜਿਹਨੇ ਬਚਣਾ ਉਹ ਤਾਂ ਦਿਮਾਗ ਦਾ ਆਪਦਾ ਸਿਸਟਮ ਹੁੰਦਾ ਗਾ।
ਹੂੰ
ਹੁਣ ਜਿਹਨੇ ਬਚਣਾ ਆਪਣੇ ਪਰਿਵਾਰ ਵੱਲ ਦੇਖਣਾ, ਹੁਣ ਆਪਾਂ ਮਿਡਲ ਕਲਾਸ ਫੈਮਲੀਆਂ ਨੂੰ ਬਿਲੋਂਗ ਕਰਦੇ ਹਾਂ, ਹੈ ਨਾ।
ਹੂੰ
ਅਤੇ ਜਿਹਨੇ ਦੇਖਣਾ ਵੀ ਇੱਕ ਕੰਮ ਰੁਪਈਏ ਦਾ ਨਹੀਂ ਕਰਨਾ ਹੈਗਾ, ਆਪਾਂ ਡੇਲੀ ਲਾਉਂਦੇ ਹਾਂ 2000 ਦਾ ਚਿੱਟਾ, ਹੈ ਨਾ।
ਹੂੰ
ਫਿਰ ਭਾਂਡੇ ਵੇਚਣੇ, ਘਰ ਦੀਆਂ ਚੀਜ਼ਾਂ ਵੇਚਣੀਆਂ, ਲੁੱਟ ਖੋਹਾਂ ਕਰਨੀਆਂ, ਜਿਵੇਂ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹੁੰਦੇ ਹਾਂ।
ਹੂੰ
ਵੈਸੇ ਆਪਾਂ ਅਸਲੀਅਤ ਦੇ ਵਿੱਚ ਵੀ ਦੇਖਿਆ ਵੀ ਆਪਣੇ ਮਾਂ ਦੀਆਂ ਕੰਨਾਂ ਤੱਕ ਦੀਆਂ ਵਾਲੀਆਂ, ਹੈ ਨਾ, ਉਹ ਵੇਚ ਦਿੰਦੇ ਨੇ, ਹੈ ਨਾ।
ਹੂੰ
ਅਤੇ ਉਹਨਾਂ ਨੂੰ ਤਾਂ ਇਹੀ ਆ ਵੀ ਬਾਈ ਹੈ ਨਾ, ਜੇ ਤੁਸੀਂ ਲੱਗ ਗਏ ਹੋ ਤਾਂ ਆਪਣੇ ਘਰੇ ਦੱਸੋ ਹੈ ਨਾ ਵੀ ਅਸੀਂ ਇਹ ਚੀਜ਼ ਦੇ।
ਹੂੰ
ਬਾਕੀ ਕਿਸੇ ਦੇ ਕਹੇ ਨਾਲ ਕੋਈ ਮੈਨੂੰ ਤਾਂ ਫਰਕ ਨਹੀਂ ਪੈਂਦਾ, ਨਾ ਕੋਈ ਹਟਣਾ ਗਾ।
ਹੂੰ।
ਬਾਕੀ ਇਹ ਦਿਮਾਗ ਦੀ ਖੇਡ ਹੁੰਦੀ ਆ ਹੈ ਨਾ, ਵੀ ਆਪਾਂ ਕਿਵੇਂ ਕਰਨਾ ਜਾਂ ਕਿਵੇਂ ਛੱਡਣਾ।
ਇਸ ਵੱਲ ਨੂੰ ਜਿਹੜੇ ਜਾ ਰਹੇ ਨੇ ਨੌਜਵਾਨ, ਉਹਦੇ 'ਚ ਤੁਸੀਂ ਗਾਣਿਆਂ ਜਾਂ ਫਿਲਮਾਂ ਦਾ ਮੰਨਦੇ ਹੋ ਰੋਲ ਵੀ ਪ੍ਰਭਾਵ ਪੈਂਦਾ?
ਜੀ। ਹੂੰ। ਹਾਂ, ਜਿਵੇਂ ਹੁਣ ਕਈ ਫੀਮ 'ਤੇ ਗਾਣੇ ਆਉਂਦੇ ਨੇ, ਉਹਦੇ ਨਾਲ ਬੰਦਾ ਫੀਲਿੰਗ ਲੈਂਦਾ।
ਹੂੰ
ਫਿਰ ਜਿਵੇਂ ਕਈ ਦੇਖਦੇ ਹੁੰਦੇ ਇੰਸਟਾਗ੍ਰਾਮ 'ਤੇ ਰੀਲਾਂ ਪਾਈਆਂ ਹੁੰਦੀਆਂ ਨੇ, ਉਹ ਬੰਦਾ ਉਵੇਂ ਫਿਰ ਐਂ ਉਂਗਲ ਜਿਹੀ ਲਬੇੜ ਕੇ ਖਾਂਦੇ ਨੇ ਹੈ ਨਾ।
ਹੂੰ ਹੂੰ ਹੂੰ। ਉਹ ਕੀ ਗੱਲ ਹੈ, ਉਹ ਲੈ ਦੱਸੋ, ਫੁਕਰੀ ਵਾਲੀ ਉਹ ਹੈ, ਹੋਰ ਕੀ ਆ?
ਹਾਂ, ਫੁਕਰੀ ਵਾਲੀ ਗੱਲ ਆ। ਜਿਹੜੇ ਹਾਂ ਜਿਹੜੇ ਜਿਹੜੇ ਖਾਂਦੇ ਨੇ ਉਹ ਤਾਂ ਕਦੇ ਸ਼ੋਅ ਨਹੀਂ ਕਰਦੇ ਹੈਗੇ ਹੈ ਨਾ।
ਤੁਸੀਂ ਗਲਾਸ ਤੇ ਲਾ ਕੇ ਚਾਹ ਦੇ ਵਿੱਚ ਪੀ ਰਹੇ ਹੋ। ਹੂੰ, ਬਿਲਕੁਲ।
ਜਿਵੇਂ ਆਪਣੇ ਕਈ ਮਿੱਤਰ ਨੇਗੇ, ਉਹ ਖਾਂਦੇ ਖੁੰਦੇ ਨੇ, ਉਹ ਕਦੇ ਸ਼ੋਅ ਨਹੀਂ ਕਰਦੇ ਹੈਗੇ।
ਹੂੰ
ਜਿਹੜੇ ਮਤਲਬ ਕਈ ਹੈਗੇ ਨੇ ਆਪਣੇ ਸਰਕਲ 'ਚ ਬੰਦੇ ਖਾਂਦੇ ਨੇਗੇ।
ਹੂੰ ਹਾਂ ਬਿਲਕੁਲ ਬਾਈ।
ਜੀ।
ਉਹ ਤਾਂ ਕਹਿੰਦੇ ਨੇ, ਕਹਿੰਦੇ ਅਸੀਂ ਵੀ ਮਤਲਬ ਕਿ ਕਿਸੇ ਨੂੰ ਦੱਸਣ ਵਾਸਤੇ ਥੋੜ੍ਹੀ ਖਾਣੀ ਹੈ, ਅਸੀਂ ਤਾਂ ਆਪਣੀ ਜਿਹੜੀ ਜਿਹੜੀ ਚੀਜ਼ 'ਚ ਅਸੀਂ ਫਸ ਗਏ ਆਪਣੀ ਡੋਜ਼ ਵਾਸਤੇ ਖਾਣੀ ਹੈ।
ਹਾਂ, ਵੀ ਉਹ ਤਾਂ ਆਪਦੇ, ਹਾਂ, ਜਿਹੜੇ ਕਈ ਦਵਾਈ ਦੇ ਤੌਰ 'ਤੇ ਖਾਂਦੇ ਨੇ ਜਾਂ ਜਿਹੜੇ ਕੋਈ ਇਹੋ ਜਿਹੀ ਗੱਲਬਾਤ ਨਹੀਂ।
ਹਾਂ।
ਜਿਹੜੇ ਹੁਣ ਨੌਜਵਾਨ ਨੇ ਵੈਸੇ ਸ਼ੋਅ ਆਫ ਕਰਦੇ ਨੇ, ਵੈਸੇ ਤਾਂ ਸਰਕਾਰ ਨੇ ਸ਼ਾਇਦ ਪਰਚੇ ਵੀ ਦਿੱਤੇ ਨੇ ਕਈਆਂ 'ਤੇ।
ਹੂੰ,
ਉਹ ਮਤਲਬ ਇੱਕ ਕੁੜੀ ਵੀ ਆ, ਉਹ ਸ਼ੋਅ ਕਰਦੀ ਆ ਕਾਫੀ, ਉਹ ਮਤਲਬ ਡੱਬੀ ਦੇ ਵਿੱਚ ਜਾਂ ਕਦੇ ਉਹ, ਹਾਂ, ਉਹ ਚੀਜ਼ਾਂ ਮਤਲਬ ਇਹ ਇਫੈਕਟ ਤਾਂ ਹੈਗਾ ਇਹ ਚੀਜ਼ਾਂ ਦਾ, ਗਾਣਿਆਂ ਦਾ।
ਬਿਲਕੁਲ। ਹੂੰ। ਵੀਡੀਓ ਵਗੈਰਾ ਪਾਉਂਦੀ ਹੋਣੀ। ਹੂੰ
ਉਹ ਕੋਈ ਮਤਲਬ ਡੱਬੀ ਚਾਂਦੀ 'ਚ ਰੱਖੀ ਹੋਈ ਆ, ਅਸੀਂ ਇੰਨੀ ਖਾ ਜਾਂਦੇ ਹਾਂ, ਅਸੀਂ ਗੋਲਾ ਵੱਟ ਕੇ ਖਾ ਜਾਂਦੇ ਹਾਂ।
ਹੂੰ।
ਫਿਰ ਜਿਹੜੇ ਉਹ ਖਾਂਦੇ ਨੇ ਉਹਨਾਂ ਨੂੰ ਪਤਾ ਨਾ।
ਲੁੱਟਾਂ ਖੋਹਾਂ ਦੀ ਬਈ ਜਿਹੜੀ ਆਪਾਂ ਦੇਖ ਰਹੇ ਹਾਂ ਦਿਨ ਪਰ ਦਿਨ ਵੱਧ ਰਿਹਾ ਕੰਮ।
ਜੀ। ਹੂੰ
ਜਿਵੇਂ ਕਿਸੇ ਮਾਤਾ ਤੁਰੀ ਜਾਂਦੀ ਦੇ ਕੰਨਾਂ 'ਚੋਂ ਵਾਲੀਆਂ ਖਿੱਚ ਕੇ ਲੈ ਗਏ, ਕਿਸੇ ਦੀ ਚੈਨੀ ਖਿੱਚ ਲਈ।
ਹੂੰ। ਉਹ ਫਿਰ ਬਾਈ ਆਪਣੀ ਸੁੱਧ ਬੁੱਧ ਖੋ ਬਹਿੰਦੇ। ਉਹੀ ਹੁੰਦਾ ਵੀ ਅੱਜ ਅਸੀਂ ਜਿਹੜਾ 2-3 ਹਜ਼ਾਰ ਦਾ ਹੀਲਾ ਕਰਨਾ, ਕੁਛ ਵੇਚੀਏ, ਕੁਛ ਲੋਹਾ ਵੇਚੀਏ, ਕੋਈ ਲੁੱਟ ਖੋਹ ਕਰੀਏ, ਭਾਵੇਂ ਚੋਰੀ ਕਰੀਏ।
ਹੂੰ ਹੂੰ
ਉਹ ਬੰਦਾ ਇੱਥੋਂ ਲੈਵਲ ਤੱਕ ਗਿਰ ਜਾਂਦਾ ਵੀ ਉਹਨੂੰ ਕੁਛ ਨਹੀਂ ਪਤਾ ਲੱਗਦਾ ਹੈ।
ਹੂੰ
ਕਈ ਵਾਰੀ ਫਸ ਜਾਂਦੇ ਨੇ, ਫਿਰ ਲੋਕ ਕੁੱਟਮਾਰ ਕਰਦੇ ਨੇ। ਇੱਕ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਨੂੰ ਕੁੱਟਣ ਦੀ ਬਜਾਏ ਸੁਧਾਰਿਆ ਜਾਵੇ ਹੈ ਨਾ।
ਹੂੰ
ਕੁੱਟ ਕੇ ਤਾਂ ਬੰਦਾ ਹੋਰ ਢੀਠ ਹੁੰਦਾ ਗਾ।
ਹੂੰ
ਰੱਬ ਨਾ ਕਰੇ ਤੁਸੀਂ ਤਿੰਨ ਚਾਰ ਬੰਦੇ ਉਹਨਾਂ ਨੂੰ ਕੁੱਟ ਰਹੇ ਹੋ, ਉਹਦੀ ਮੌਕੇ ਦੇ ਉੱਤੇ ਮੌਤ ਹੋ ਜਾਂਦੀ ਆ, ਤੁਸੀਂ 20 ਸਾਲ ਦੇ ਵਿੱਚ ਅੰਦਰ ਜਾਓਗੇ ਹੈ ਨਾ।
ਹੂੰ ਹੂੰ, ਬਿਲਕੁਲ।
ਉਹ ਤਾਂ ਪਹਿਲਾਂ ਹੀ ਮਾਰੇ ਹੋਏ ਨੇ ਰੱਬ ਦੇ ਹੈ ਨਾ।
ਹੂੰ
ਉਹ ਤਾਂ ਇੱਕ ਰੱਬ ਨੇ ਉਹਨਾਂ ਦੀ ਜਿਹੜੀ ਮੱਤ ਮਾਰੀ ਹੋਈ ਆ, ਨਸ਼ੇ ਕਰ ਕਰਕੇ ਪਹਿਲਾਂ ਹੀ ਉਹ ਤਾਂ ਖੋਖਲੇ ਹੋਏ ਪਏ ਨੇ। ਆਪਾਂ ਉਹਨਾਂ ਨੂੰ ਦੇਖਦੇ ਹਾਂ, ਕੁੱਟਣ ਲੱਗ ਜਾਂਦੇ ਨੇ ਕਈ ਹੈ ਨਾ।
ਹੂੰ
ਇਹ ਚੀਜ਼ਾਂ ਗਲਤ ਨੇ, ਉਹਨਾਂ ਦੇ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਕਰਵਾਓ ਜੇਕਰ ਉਹਨਾਂ ਨੇ ਕੁਛ ਗਲਤ ਕੀਤਾ।
ਹੂੰ ਹੂੰ
ਕੁੱਟਣਾ ਕਾਹਦੇ ਵਾਸਤੇ ਆ ਉਹਨਾਂ ਨੂੰ? ਉਹ ਤਾਂ ਸੁੱਧ ਬੁੱਧ ਖੋ ਬੈਠੇ ਨੇ। ਜੇ ਇੰਨੀ ਉਹ ਉਹਨਾਂ ਨੂੰ ਸੁਮੱਤ ਬਖਸ਼ੀ ਹੋਵੇ ਪਰਮਾਤਮਾ ਨੇ ਤਾਂ ਇਹ ਚੀਜ਼ਾਂ ਨਾ ਹੀ ਕਰਨ ਉਹ, ਹੈ ਨਾ।
ਹੂੰ, ਬਿਲਕੁਲ।
ਰੱਬ ਨਾ ਕਰੇ ਉਹਨਾਂ ਨੂੰ ਕੁਛ ਹੋ ਜਾਂਦਾ, ਤੁਸੀਂ ਕੁੱਟਦੇ ਹੋ, ਲੱਤਾਂ ਬਾਹਾਂ ਮਾਰਦੇ ਹੋ ਉਹਨਾਂ ਦੇ, ਤਾਂ ਕੌਣ ਜ਼ਿੰਮੇਵਾਰ ਹੋਊਗਾ ਉਹਨਾਂ ਦਾ, ਹੈ ਨਾ?
ਹੂੰ।
ਫਿਰ ਤੁਹਾਡੀ ਸਾਰੀ, ਹਾਂ, ਤੁਹਾਡੀ ਸਾਰੀ ਜ਼ਿੰਦਗੀ ਜਿਹੜੀ ਜੇਲ੍ਹਾਂ ਦੇ ਵਿੱਚ ਬੀਤੂਗੀ, ਫਿਰ ਉਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੈਗਾ।
ਉਹਦਾ ਕਾਨੂੰਨ ਨੂੰ ਹੱਥ 'ਚ ਲੈਣ ਵਾਲੀ ਗੱਲ ਹੋ ਜਾਂਦੀ। ਹੂੰ, ਬਿਲਕੁਲ।
ਜੀ।
ਆਪਾਂ ਜਿਵੇਂ ਬਾਈ ਗੈਂਗਸਟਰਵਾਦ ਤੋਂ ਸ਼ੁਰੂ ਕੀਤੀ ਗੱਲਬਾਤ ਅਤੇ ਆਪਾਂ ਥੋੜ੍ਹਾ ਜਿਹਾ ਨਸ਼ਿਆਂ ਵੱਲ ਨੂੰ ਚੱਲ ਗਏ, ਉਹ ਵੀ ਚਲੋ ਜ਼ਰੂਰੀ ਸੀ ਵਿੱਚ ਲੈਣਾ।
ਜੀ। ਜੀ। ਹੂੰ।
ਅਤੇ ਇਸ ਦੇ ਵਿੱਚ ਮੈਂ ਗੱਲਬਾਤ ਕਰਨਾ ਚਾਹੁੰਦਾ, ਜਿਵੇਂ ਪਿਛਲੇ ਦਿਨੀਂ ਗੈਂਗਸਟਰਾਂ ਦੇ ਇਨਕਾਊਂਟਰ ਹੋਏ ਨੇ,
ਜੀ।
ਅਤੇ ਤੁਸੀਂ ਇਸ ਬਾਰੇ ਕੀ ਆਪਣਾ ਦੱਸਣਾ ਚਾਹੁੰਦੇ ਹੋ ਨੌਜਵਾਨੀ ਨੂੰ, ਜਿਹੜੀ ਇਸ ਰਾਹਾਂ 'ਤੇ ਤੁਰਨ ਦਾ ਉਹਨਾਂ ਦਾ ਮਨ ਹੈ ਜਾਂ ਫਿਰ ਫੋਕੀ ਸ਼ੋਹਰਤ ਨੂੰ ਦੇਖ ਕੇ ਉਹ ਪ੍ਰਭਾਵਿਤ ਨੇ ਇਸ ਚੀਜ਼ ਤੋਂ, ਉਹਨਾਂ ਨੂੰ ਸੁਨੇਹਾ ਕੀ ਹੈ ਜਾਂ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੂੰ। ਬਸ ਇਹੀ ਆ ਵੀਰੇ ਕਿ ਚੰਗੇ ਕੰਮ ਕਰੋ ਹੈ ਨਾ, ਚੰਗੀ ਪੜ੍ਹਾਈ ਕਰੋ।
ਹੂੰ
ਇਹ ਚੀਜ਼ਾਂ ਦੇ ਵਿੱਚ ਕੁਛ ਨਹੀਂ ਰੱਖਿਆ ਹੈਗਾ। ਅਤੇ ਜਿਨ੍ਹਾਂ ਨੂੰ ਤੁਸੀਂ ਫੋਲੋ ਕਰਦੇ ਹੋਗੇ ਉਹਨਾਂ ਦਾ ਦੇਖ ਲਓ ਫਿਰ ਹਾਲ ਐਂਡ ਦੇ ਵਿੱਚ ਕੀ ਹੋਏ ਨੇ। ਵੈਸੇ ਚਲੋ ਸਾਡੇ ਆਪਣੇ ਹੀ ਸੀਗੇ ਉਹ ਵੀ, ਪਰ ਕਿਤੇ ਨਾ ਕਿਤੇ ਭਟਕ ਕੇ ਐਵੇਂ ਦੀ ਜਿਹੜੀ ਜ਼ਿੰਦਗੀ ਦੇ ਵਿੱਚ ਐਵੇਂ ਦੀਆਂ ਰਾਹਾਂ ਦੇ ਉੱਤੇ ਚੱਲ ਪਏ ਸੀਗੇ ਉਹ, ਹੈ ਨਾ।
ਹੂੰ ਹੂੰ
ਇਹ ਚੀਜ਼ਾਂ ਜਿਹੜਾ ਅੰਤ ਆ ਇਨਕਾਊਂਟਰ ਆ ਜਾਂ ਫਿਰ ਜੇਲ੍ਹਾਂ ਨੇਗੀਆਂ।
ਹੂੰ
ਅਤੇ ਕੁਛ ਆਪਾਂ ਚੰਗਾ ਕਰੀਏ, ਜ਼ਿੰਦਗੀ ਆਪਾਂ ਨੂੰ ਇੱਕ ਵਾਰ ਮਿਲਦੀ ਹੈਗੀ। ਅਤੇ ਇੱਦਾਂ ਦੇ ਕੰਮਾਂ ਤੋਂ ਆਪਾਂ ਜਿਹੜਾ ਆਪਾਂ ਪਿੱਛੇ ਹਟੀਏ ਅਤੇ ਆਪਣੇ ਮਾਂ ਬਾਪ ਦਾ ਸਹਾਰਾ ਬਣੀਏ। ਅਤੇ ਬਾਕੀ ਜੇਕਰ ਇੱਦਾਂ ਦੀਆਂ ਚੀਜ਼ਾਂ ਦੇ ਵਿੱਚ ਪਾਉਂਗੇ ਤਾਂ ਫਿਰ ਜਾਂ ਜੇਲ੍ਹਾਂ ਨੇ ਜਾਂ ਫਿਰ ਬਾਈ ਇਨਕਾਊਂਟਰ ਹੈਗਾ।
ਹੂੰ ਬਿਲਕੁਲ।
ਜੀ।
ਅਤੇ ਦੋਸਤੋ, ਅੱਜ ਇੰਨਾ ਹੀ ਸਮਾਂ ਸੀ। ਅੱਗੇ ਸੋਸ਼ਲ ਮੀਡੀਆ 'ਤੇ ਸਾਰੇ ਪਹੁੰਚਾਇਓ ਇਸ ਨੂੰ, ਸ਼ੇਅਰ ਕਰਿਓ ਵੱਧ ਤੋਂ ਵੱਧ ਸਾਡੀ ਗੱਲਬਾਤ ਨੂੰ, ਜਿਹੜੇ ਅਗਲੇ ਅਸੀਂ ਨੈਕਸਟ ਤੁਹਾਡੇ ਵਾਸਤੇ ਹੋਰ ਵੀ ਵੱਖ-ਵੱਖ ਮੁੱਦਿਆਂ 'ਤੇ ਗੱਲਬਾਤ ਕਰਦੇ ਰਹੀਏ। ਸਪੋਰਟ ਕਰਿਓ ਬਾਈ ਦੇ ਚੈਨਲ ਨੂੰ ਵੀ, ਸਤਿੰਦਰ ਬਾਕਸਰ TV ਇਹਨਾਂ ਦਾ, ਅਤੇ ਮੇਰਾ ਹੈਗਾ ਜਿਹੜਾ ਚੈਨਲ YouTube 'ਤੇ Simar Baghroul TV, ਉਸ ਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਿਓ, ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।